ਜਦੋਂ ਦੁਨੀਆ ਤੋਂ ਗਏ ਐ ਉਹ ਉਸ ਦਿਨ ਕੀ ਵਾਕਿਆ ਸੀਗਾ ਤੁਹਾਨੂੰ ਉਹ ਮੈਂ ਉਹਨਾਂ ਦਾ ਅਖੀਰਲਾ ਜਿਹੜਾ ਟਾਈਮ ਦੇਖਿਆ ਮੈਨੂੰ ਉੱਥੇ ਇਹ ਰਿਅਲਾਈਜ਼ ਹੋਇਆ ਵੀ ਉਹਨਾਂ ਨੂੰ ਨਾ ਪਤਾ ਸੀ ਆਪਦੇ ਜਾਣਨ ਪਤਾ ਸੀ ਹਾਂ ਕਥਾ ਕਰਕੇ ਆਏ ਤੇ ਤੁਰੇ ਆਉਂਦੇ ਆਉਂਦੇ ਕਹਿੰਦੇ ਨੇ ਮੈਂ ਫੋਨ ਕਟਾ ਦੇਣਾ 9810270140 ਉਹਨਾਂ ਦਾ ਨੰਬਰ ਸੀ ਹੁਣ ਅਸੀਂ ਮੈਂ ਉਹਨਾਂ ਨਾਲ ਤੁਰੇ ਆਉਂਦੇ ਮੈਂ ਸ਼ੱਕ ਕੀਤਾ ਮੈਂ ਕਿ ਹੁਣ ਗਿਆਨੀ ਜੀ ਹੁਣ ਮੈਂ ਹੁਣ ਬੰਦਾ ਨਹੀਂ ਨਾ ਸੋਚਦਾ ਵੀ ਇਹ ਕਿਹੜੀ ਲਹਿਜੇ ਤੋਂ ਗੱਲ ਕਰ ਰਹੇ ਹੈ ਮੈਂ ਕਿਹਾ ਵੀ ਮੈਂ ਤਾਂ ਇਹ ਸਮਝਿਆ ਵੀ ਇਹ ਹੁਣ ਆਪਦਾ ਇਹ ਫੋਨ ਕਟਾ ਕੇ ਨਵਾਂ ਨੰਬਰ ਲੈਣਗੇ ਮੈਂ ਕਿਹਾ ਸਾਰੀ ਦੁਨੀਆ ਦੇ ਵਿੱਚ ਇਹਨਾਂ ਦੇ ਕੋਲੇ ਇਹਨਾਂ ਦਾ ਨੰਬਰ ਹੈ ਐਨੇ ਇਹਨਾਂ ਨੂੰ ਫੋਨ ਆਉਂਦੇ ਮੈਂ ਕਿਹਾ ਸੰਗਤਾਂ ਕਿਵੇਂ ਇਹਨਾਂ ਦਾ ਨਵਾਂ ਨੰਬਰ ਲੈਣ ਤੇ ਕਿੰਨਾ ਟਾਈਮ ਲੱਗ ਜਾਊਗਾ ਹੁਣ ਮੈਨੂੰ ਕੀ ਪਤਾ ਵੀ ਉਹ ਕਿਹੜੇ ਫੋਨ ਕਟਾਉਣ ਦੀ ਗੱਲ ਕਰ ਰਹੇ ਹੈ ਕਹਿੰਦੇ ਮੈਂ ਆਪਣਾ ਨੰਬਰ ਕਟਾ ਦੇਣਾ ਮੈਂ ਗਿਆਨੀ ਜੀ ਨੂੰ ਦੱਸਿਆ ਜਾ ਕੇ ਮੈਂ ਕਿਹਾ ਗਿਆਨੀ ਜੀ ਲਖਨਊ ਤੋਂ ਪਰਿਵਾਰ ਮਿਲਣ ਵਾਸਤੇ ਆਇਆ ਹੈ ਇਹ ਹੈਗੀ ਗੱਲ 15 ਤਰੀਕ ਦੀ ਹੋਣੀ ਹੈ ਤੇ ਉਹ 18 ਤਰੀਕ ਨੂੰ ਉਹ ਮੈਨੂੰ ਕਹਿੰਦੇ ਵੀ ਗੁਰਜੀਤ ਸਿੰਘ ਆ 6 ਦੀ 6 ਦੀ ਬਲਾ ਲਾ ਮੈਂ ਮੁੜ ਕੇ ਸੌ ਜਾਣਾ ਹੂੰ ਹੁਣ ਉਹ ਜਿਹੜੀਆਂ ਮੈਂ ਜਿਹੜੇ 2-3 ਨੂੰ ਕਬ ਕੀਤਾ ਮੈਨੂੰ ਇਹ ਲੱਗਿਆ ਵੀ ਇਹਨਾਂ ਦੀ ਉਹਨਾਂ ਗੱਲਾਂ ਮੈਨੂੰ ਬਾਅਦ ਸਮਝ ਆਈਆਂ ਫਿਰ ਇੱਕ ਉਹਨਾਂ ਨੇ ਇਸ ਕਥਾ ਦੀ ਸਮਾਪਤੀ ਦੇ ਵੀ ਕਿਹਾ ਅੱਛਾ ਜਿਹੜੀ ਲਾਵਾਂ ਦੀ ਕਥਾ ਕੀਤੀ ਉਹ ਮੈਂ ਬਿਲਕੁਲ ਉਹਨਾਂ ਉੱਥੇ ਨਾਲ ਥੜਾ ਬਣਿਆ ਪ੍ਰਕਾਸ਼ ਹੈ ਤਾਬਿਆਂ 'ਚ ਬੈ ਕੇ ਉਹਨਾਂ ਨੇ ਕੀਤੀ ਮੈਂ ਉਹਨਾਂ ਦੇ ਥੱਲੇ ਹੀ ਬੈਠਾ ਸੀ ਨਾਲ ਹੀ ਉਹਨਾਂ ਨੇ ਜਦੋਂ ਸਮਾਪਤੀ ਕੀਤੀ ਤੇ ਮੈਂ ਉਦੋਂ ਬਾਅਦ ਹੁਕਮਨਾਮਾ ਵੀ ਲਿਆ ਤੇ ਉਹ ਮਸਕੀਨ ਜੀ ਉੱਥੇ ਕਹਿੰਦੇ ਆ ਵੀ ਅੱਜ ਤੋਂ ਬਾਅਦ ਮੇਰੀ ਕਥਾ ਸਮਾਪਤ ਵੀ ਗੁਰੂ ਦਾ ਸ਼ਬਦ ਸਮਾਪਤ ਨਹੀਂ ਅੱਛਾ ਹਾਂ ਬਾਣੀ ਦੇ حوالے ਨਾਲ ਇਹ ਗੱਲ ਠੀਕ ਜਾਪਦੀ ਹੈ ਤੁਹਾਨੂੰ ਬਾਣੀ ਪਤਾ ਬਿਲਕੁਲ ਪਤਾ ਚੱਲ ਜਾਂਦਾ ਕਿ ਕੋਈ ਬੰਦਾ ਇੰਨਾ ਬ੍ਰਹਮ ਗਿਆਨੀ ਕਿ ਉਹਨੂੰ ਜਿਹੜਾ ਬੰਦਾ ਮੰਨ ਜਿਵੇਂ ਆਪਾਂ ਤਾਂ ਕਹਿੰਦੇ ਆ ਕਿ ਸਾਨੂੰ ਪਤਾ ਹੀ ਨਹੀਂ ਕਿਹੜੇ ਪਲ ਮੌਤ ਆਉਣੀ ਹੈ ਪਰ ਜਿਹੜੇ ਬੰਦੇ ਮੌਤ ਨੂੰ ਮੰਨ ਲੈਂਦੇ ਐ ਪਹਿਲਾਂ ਮਰਨ ਕਬੂਲ ਜੀਵਨ ਕੀਛਾ ਦਾਸ ਉਹੋ ਸੁਪਨਾ ਕੀ ਰੇਣਕਾ ਤਵਾਉ ਹਮਾਰੇ ਪਾਸ ਜਿਹੜੇ ਮੌਤ ਨੂੰ ਮੰਨ ਲੈਂਦੇ ਆ ਉਹ ਬੰਦੇ ਫਿਰ ਉਹਨਾਂ ਨੂੰ ਪਤਾ ਚੱਲ ਜਾਂਦਾ ਵੀ ਅਸੀਂ ਸਰੀਰ ਕਿਹੜੇ ਵੇਲੇ ਛੱਡਣਾ ਹੈ ਦਰਬਾਰ ਸਾਹਿਬ ਦੇ ਨੇੜੇ ਮਸਕੀਨ ਕੁਟੀਆਂ ਬਣੀ ਆ ਉਹਦੇ ਥੱਲੇ ਕਮਰਾ ਸੀ ਉਹਨਾਂ ਦਾ ਉਹ ਕਮਰੇ ਦੀ ਕੋਈ ਕੁੰਡੀ ਨਹੀਂ ਲੱਗੀ ਹੁੰਦੀ ਸੀਗੀ ਉਹਨਾਂ ਦਾ ਇੱਕ ਆਸਣ ਲੱਗਿਆ ਸੀ ਉੱਥੇ ਉਹ ਰਾਤ ਨੂੰ ਆਰਾਮ ਕਰਦੇ ਸੀ ਕਮਰਾ ਖੁੱਲਾ ਹੁੰਦਾ ਸੀਗਾ ਕਈ ਵਾਰੀ ਜਿਹੜੇ ਸਿੰਘ ਹੁੰਦੇ ਸੀਗੇ ਉਹਨਾਂ ਦੇ ਕਮਰੇ 'ਚ ਉਹਨਾਂ ਦੇ ਉੱਠਣ ਤੋਂ ਪਹਿਲਾਂ ਚਲੇ ਜਾਂਦੇ ਸੀ ਔਰ ਸਾਨੂੰ ਮੈਨੂੰ ਤਾਂ ਖਾਸ ਕਰਕੇ ਇਹ ਉਤਸੁਕਤਾ ਹੁੰਦੀ ਸੀ ਵੀ ਇਹ ਇਹਨਾਂ ਨੂੰ ਵੇਖੀਏ ਬਾਚ ਕਰੀਏ ਜਿਆਦਾ ਤੋਂ ਜਿਆਦਾ ਉਹ ਬਿਨਾਂ ਕਿਸੇ అలਾਰਮ ਤੋਂ 4:00 ਵਜੇ ਤੋਂ ਲੈ ਕੇ 4:30 ਵਜੇ ਦੇ ਵਿੱਚ ਆਪਣੇ ਆਪ ਡੇਲੀ ਉੱਠ ਜਾਂਦੇ ਸੀ ਰੋਜ਼ ਰੋਜ਼ ਮੋਟੀ ਜੀ ਉਹਨਾਂ ਕੋਲੇ ਘੜੀ ਹੁੰਦੀ ਸੀ ਗੋਟ ਤੇ ਬੰਨੀ ਹੋਈ ਉਹਦੇ ਤੋਂ ਉੱਠ ਕੇ ਟਾਈਮ ਦੇਖਦੇ ਸੀਗੇ ਤੇ ਉਹਨਾਂ ਦੇ ਸੋਫੇ ਤੇ ਜਿਹੜਾ ਹੁੰਦਾ ਇੱਕ ਉਹ ਲੱਗਿਆ ਹੋਇਆ ਸੀ ਛੋਟਾ 1 ਸੀਟਡ ਉਹਦੇ ਤੇ ਬਹਿ ਜਾਂਦੇ ਸੀ ਤੇ ਫਿਰ ਉਹ ਕਹਿੰਦੇ ਸੀ ਵੀ ਬਾਬਾ ਰੱਖਿਆ ਸੀ ਨੂੰ ਬਾਬੇ ਨੂੰ ਕਹਿੰਦੇ ਸੀ ਬਾਬਾ ਚਾਹ ਆਪਣਾ ਫਿਰ ਉਹ ਔਰ ਮੈਂ ਉਹਨਾਂ ਨੂੰ ਇਹ ਦੇਖਿਆ ਵੀ ਜਿਹੜਾ ਨਿਤਨੇਮ ਸੀ ਨਾ ਉਹ ਕੁਰਸੀ ਤੇ ਬੈਠਿਆ ਬੈਠਿਆ ਉਹ ਇਸ਼ਨਾਨ ਤੋਂ ਪਹਿਲਾਂ ਚੁੱਪਚਾਪ ਬੋਲਦੇ ਨਹੀਂ ਸੀ ਕਿਸੇ ਨਾਲ ਉਹ ਕਰ ਲੈਂਦੇ ਸੀ ਪਤਾ ਲੱਗ ਜਾਂਦਾ ਬੰਦੇ ਦਾ ਵੀ ਇਹ ਬੰਦਾ ਅੰਦਰ ਆਪਦੇ ਆਪ ਚ ਪਾਣੀ ਫੜ ਰਿਹਾ ਫਿਰ ਉਹ ਜਿਹੜੇ ਇੱਕ ਦੋ ਸਿੰਘ ਉਹਨਾਂ ਦੀ ਮਾਲਿਸ਼ ਕਰਦੇ ਸੀ ਸਿਰ ਤੇ ਤੇਲ ਲਾਉਂਦੇ ਸੀ ਵੀਰੇ ਇਸ਼ਨਾਨ ਕਰਕੇ ਉਹ 7:30 ਤੋਂ ਲੈ ਕੇ 10:00 7:30 ਤੱਕ 1.5 ਘੰਟਾ ਬਾਣੀ ਕੰਟ ਸੀ ਉਹਨਾਂ ਨੂੰ ਵੀ ਉਹ ਕਾਂਠ ਮਾਣੀ ਫੜਦੇ ਸੀ ਨਿਤਨੇਮ ਤੋਂ ਬਿਨ ਔਰ ਉੱਚੀ ਉੱਚੀ ਪੜਦੇ ਸੀ ਜਿਵੇਂ ਦੀ ਪਾਠੀ ਸਿੰਘ ਭੋਗ ਦੇ ਵੇਲੇ ਸ਼ਲੋਕ ਪੜਦੇ ਸਸਿਕਾਲ ਮੈਂ ਸਿਮਰਨ ਜੋਤ ਸਿੰਘ ਮੱਕੜ ਤੁਸੀਂ ਦੇਖ ਰਹੇ ਹੋ ਐਸ ਐਮ ਟੀ ਵੀ ਮਸਕੀਨ ਜੀ ਦਾ ਨਾਮ ਹਰੇਕ ਵਿਅਕਤੀ ਦੇ ਮੂੰਹ ਤੇ ਔਰ ਉਹਨਾਂ ਦੀ ਯਾਦ ਹਰ ਵੇਲੇ ਚੇਤੇ ਰਹਿੰਦੀ ਹੈ ਸਿੱਖ ਪੰਥ ਦੀ ਵੱਡੀ ਮਾਇਨਾਸ ਹਸਤੀ ਔਰ ਮਸਕੀਨ ਜੀ ਦਾ ਇੱਕ ਵੱਡਾ ਕੌਂਟਰੀਬਿਊਸ਼ਨ ਸਿੱਖ ਪੰਥ ਦੇ ਵਿੱਚ ਹੈ। ਉਹਨਾਂ ਦੇ ਨਾਲ ਲੰਮਾ ਸਮਾਂ ਰਹੇ ਗਿਆਨੀ ਗੁਰਜੀਤ ਸਿੰਘ ਅੱਜ ਸਾਡੇ ਨਾਲ ਨੇ ਗੱਲਬਾਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਯਾਨੀ ਜੀ ਪਹਿਲਾਂ ਤਾਂ ਮਸਕੀਨ ਜੀ ਦੇ ਨਾਲ ਤੁਹਾਡੀਆਂ ਜਿਹੜੀਆਂ ਯਾਦਾਂ ਉਹ ਸਾਂਝੀਆਂ ਕਰੋ। ਹਾਂਜੀ ਸੰਥਿਆ ਕਰਨ ਤੋਂ ਬਾਅਦ ਮੈਂ ਆਪਣੇ ਮਿੱਤਰ ਨੂੰ ਕਿਹਾ ਵੀ ਸੰਖਿਆ ਤਾਂ ਕਰ ਲਈ ਗੁਰੂ ਗ੍ਰੰਥ ਸਾਹਿਬ ਦੀ ਆਪਾਂ ਸ਼ੁੱਧ ਪੜਨਾ ਤੇ ਸਿੱਖ ਗਏ ਪਰ ਸਮਝ ਨਹੀਂ ਆਈ ਉਹ ਬੰਦਾ ਜਿਹੜਾ ਸੀਗਾ ਮੇਰਾ ਮਿੱਤਰ ਸੀ ਉਹਨੂੰ ਕਾਫੀ ਨੌਲੇਜ ਸੀ ਇਸ ਚੀਜ਼ ਦੀ ਉਹ ਕਹਿੰਦਾ ਵੀ ਜੇ ਸਮਝਣਾ ਤਾਂ ਫਿਰ ਆਪਾਂ ਮਸਕੀਨ ਜੀ ਕੋਲੇ ਚੱਲਦੇ ਆਂ ਫਿਰ ਅਸੀਂ ਇੱਕ ਉਹ ਮਸਕੀਨ ਜੀ ਆਏ ਮੁਖਸਰ ਸਾਹਿਬ ਸੁਖਮਣੀ ਸਾਹਿਬ ਸੇਵਾ ਸੁਸਾਇਟੀ ਦਾ ਸਾਲਾਨਾ ਸਮਾਗਮ ਹੁੰਦਾ ਹੈ ਹਰ ਸਾਲ ਇੱਕ ਜਗ੍ਹਾ ਤੇ ਇੱਕ ਉਸ ਸਾਲ ਮੁਖਸਰ ਸਾਹਿਬ ਸੀਗਾ ਫਿਰ ਅਸੀਂ ਇੱਕ ਉਹਨਾਂ ਦੇ ਪੁਰਾਣੇ ਸਾਥੀ ਸੀਗੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਕੋਲ ਗਏ ਫਿਰ ਉਹਨਾਂ ਨੇ ਸਾਨੂੰ ਦਰਬਾਰ ਸਾਹਿਬ ਦਾ ਦੱਸਿਆ ਵੀ ਤੁਸੀਂ ਦੀਵਾਲੀ ਤੇ ਉੱਥੇ ਆਇਓ ਫਿਰ ਅਸੀਂ ਉਸ ਤੋਂ ਬਾਅਦ ਮੈਂ 1.5 ਸਾਲ ਰਿਹਾ ਕਰੀਬ ਉਹਨਾਂ ਦੇ ਨਾਲ ਆਖਰੀ ਸਮਾਂ ਜਿਹੜਾ ਉਹਨਾਂ ਦਾ ਸੀਗਾ ਹਾਂ ਉਹ ਮੈਂ 16 ਤਰੀਕ ਤੱਕ ਜਿਹੜਾ ਕਾਨਪੁਰ ਉਹਨਾਂ ਨੇ ਲਾਵਾਂ ਦੀ ਕਥਾ ਕੀਤੀ ਹੈ 16 ਤੋਂ ਫਿਰ ਜਿੰਨੇ ਵੀ ਸਿੰਘ ਸੀ ਵਾਪਸ ਆ ਗਏ ਇੱਕ ਜਥਾ ਸੀਗਾ ਬੀਬੀ ਨਵਨੀਤ ਕੌਰ ਦਾ ਉਹ ਤੇ ਇੱਕ ਹੋਰ ਸਿੰਘ ਸੀਗਾ ਉਹ ਗਏ ਇਟਾਵਾ ਗਿਆਨੀ ਜੀ ਦੀ ਭੈਣ ਬਣੀ ਹੋਈ ਸੀਗੀ ਉਹਦੇ ਲੜਕੇ ਦੇ ਵਿਆਹ ਤੇ ਫਿਰ ਇਟਾਵਾ ਉਹਨਾਂ ਨੇ ਉੱਥੇ 18 ਤਰੀਕ ਨੂੰ ਸਵੇਰੇ 6.5 ਵਜੇ ਸ਼ਰੀਰ ਚ ਗਿਆ ਕੀ ਸਿੱਖਿਆ ਕੀਜੀ ਉਹਨਾਂ ਤੋਂ ਮੈਂ ਉਹਨਾਂ ਦੀ ਇੱਕ ਵਾਰੀ ਉਹ ਮੈਂ ਜਦੋਂ ਪਹਿਲੀ ਵਾਰ ਨਾ ਉਹਨਾਂ ਨੂੰ ਉਹ ਇੱਥੇ ਮਿਲਿਆ ਦਰਬਾਰ ਸਾਹਿਬ ਨੂੰ ਗੁਰੂ ਰਾਮਦਾਸ ਜੀ ਦੇ ਗੁਰਪੁਰਪ ਤੋਂ ਲੈ ਕੇ ਦਿਵਾਲੀ ਤੱਕ ਕਥਾ ਕਰਦੇ ਸੀਗੇ ਤੇ ਫਿਰ ਮੈਂ ਉਹ ਮੈਨੂੰ ਲੈ ਗਿਆ ਅਲਬਰ ਅਲਬਰ ਤੋਂ ਚਲੇ ਗਏ ਬੰਬੇ ਮੇਰਾ ਰੋਜ਼ ਦਾ ਨੇਮ ਬੜੀ ਐਡੀ ਇੰਪੋਰਟੈਂਸ ਸ਼ਖਸੀਅਤ ਸੀ ਵੀ ਉਹਨਾਂ ਨਾਲ ਗੱਲ ਕਰਨੀ ਬੜੀ ਉਹ ਕਿਸੀ ਮੈਂ ਸਿਰਫ ਉਹਨਾਂ ਨੂੰ ਰੋਜ਼ ਫਤਿਹ ਬੁਲਾਉਣ ਜਾਂਦਾ ਸੀ ਸਵੇਰ ਵੇਲੇ ਬਸ ਇੱਕ ਨੇਮ ਸੀਗਾ ਵੀ ਬਾਕੀ ਉਹ ਜੋ ਸੁਨੇਹਾ ਭੇਜਦੇ ਸੀ ਵੀ ਲੰਗਰ ਵਰਤਾਉਣਾ ਹੈ ਜਾਂ ਕੁਝ ਕਰਨਾ ਹੈ ਉਹ ਕਰੀਦਾ ਸੀਗਾ ਤੇ ਮੈਂ ਰੋਜ਼ ਦੀ ਤਰ੍ਹਾਂ ਬੰਬੇ ਇੱਕ ਦਿਨ ਮੈਂ ਸਵੇਰੇ 7 ਵਜੇ ਗਿਆ ਉਹ ਬੈਠੇ ਸੀਗੇ ਤੇ ਮੈਂ ਉਹਨਾਂ ਦੇ ਅੱਖਾਂ ਬੰਦ ਸੀ ਉਹਨਾਂ ਦੀ ਇਕੱਲੇ ਸੀ ਗੁਦਰਤੀ ਕਮਰੇ ਉੱਥੇ ਨਾ ਭਾਈ ਜੋਗਾ ਸਿੰਘ ਨਗਰ ਦੇ ਵਿੱਚ ਨਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਹੈ ਉੱਥੇ ਸ੍ਰੀ ਰਾਮ ਬਣੇ ਉਹਨਾਂ ਦੇ ਕਮਰੇ ਬਣਾਏ ਆ ਤੇ ਮੈਂ ਉਹਨਾਂ ਦੇ ਇਕੱਲੇ ਸੀ ਉਸ ਟਾਈਮ ਤੇ ਅੱਖਾਂ ਮੈਂ ਉਹਦੇ ਗੋਡਿਆਂ ਨੂੰ ਹੱਥ ਲਾਇਆ ਤੇ ਉਹਨਾਂ ਨੇ ਅੱਖਾਂ ਖੋਲੀਆਂ ਤੂੰ ਮੈਨੂੰ ਕਹਿਣ ਲੱਗੇ ਵੀ ਗੁਰਜੀਤ ਸਿੰਘਾਂ ਵੀ ਹੁਣ ਅਸੀਂ ਥਾਈਲੈਂਡ ਚਲੇ ਜਾਣਾ ਵੀ ਉਹ ਤੋਂ ਬਾਅਦ ਨਾ ਉਹ ਫਰਵਰੀ ਚ ਕਰ ਇਹ ਦਸੰਬਰ ਦੀ ਗੱਲ ਹੈ ਫਰਵਰੀ ਦੇ ਵਿੱਚ ਨਾ ਉਹ ਉੱਥੇ ਆਉਂਦੇ ਸੀ ਆਪਣੇ ਕਾਨਪੁਰ ਕਹਿੰਦੇ ਤੁਸੀਂ ਕਾਨਪੁਰ ਆਇਓ ਬੜੇ ਸਤਿਕਾਰ ਨਾਲ ਬੋਲਦੇ ਸੀ ਛੋਟੀ ਉਮਰ ਦੇ ਬੰਦੇ ਨਾਲ ਵੀ ਤੇ ਮੈਂ ਬਾਹਰ ਆਇਆ ਵਾਪਸ ਇੱਕਦਮ ਮੈਨੂੰ ਪਤਾ ਚੱਲਿਆ ਵੀ ਹੁਣ ਮੈਂ ਡੇਢ ਦੋ ਮਹੀਨਿਆਂ ਤੋਂ ਕਥਾ ਸੁਣ ਰਿਹਾ ਸੀ ਮੈਨੂੰ ਪਤਾ ਸੀ ਤੇ ਮੈਂ ਅੰਦਰ ਜਾ ਕੇ ਉਹਨਾਂ ਤੇ ਸਵਾਲ ਕੀਤਾ ਮੈਂ ਕਿਹਾ ਗਿਆਨੀ ਜੀ ਕੋਈ ਐਸੀ ਥਾਂ ਹੈ ਵੀ ਜਿੱਥੇ ਅਨੁਭਵੀ ਕਥਾ ਹੁੰਦੀ ਹੋਵੇ ਉਹ ਇੱਕ ਦੋ ਮਿੰਟ ਚੁੱਪ ਜੀ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪਹਿਲਾਂ ਕਨਖਲ ਦੇ ਵਿੱਚ ਇੱਕ ਬਾਬਾ ਜੀ ਹੁੰਦੇ ਸੀ ਵੀ ਜਿਨ੍ਹਾਂ ਦੇ ਨਾਲ ਮਸਕੀਨ ਜੀ ਰਹੇ ਸੀ ਬਾਬਾ ਬਲਵੰਤ ਸਿੰਘ ਫਿਰ ਉਹਨਾਂ ਨੇ ਗਿਆਨੀ ਗੁਰਬਚਨ ਸਿੰਘ ਉਹਨਾਂ ਦਾ ਨਾਮ ਲਿਆ ਵੀ ਜਿੱਦ ਕੀ ਟਕਸਾਲ ਦੇ ਜਿਹੜੇ 12ਵੇਂ ਮੁਖੀ ਸੀ ਵੀ ਉਹ ਹੁੰਦੇ ਉਹ ਅਨੁਭਵੀ ਕਥਾ ਕਰਦੇ ਸੀ ਫਿਰ ਉਹ ਦੋ ਜਣਿਆਂ ਦਾ ਨਾਮ ਲੈਣ ਅਨੁਭਵੀ ਕਥਾ ਕੀ ਹੁੰਦੀ ਹੈ ਜੀ ਅਨੁਭਵੀ ਕਥਾ ਉਹ ਹੁੰਦੀ ਹੈ ਵੀ ਇੱਕ ਤਾਂ ਉਹਦੇ ਵੀ ਜਿਹਨੂੰ ਜਿਹੜੀ ਚੀਜ਼ ਉਹਨੇ ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲੇ ਜੋ ਦੇਖੀ ਆਖੀ ਵੀ ਉਹ ਚੀਜ਼ ਜਿਹੜੀ ਉਹਨਾਂ ਨੇ ਅੱਖਾਂ ਦੇ ਨਾਲ ਹੀ ਦੇਖੀ ਹੋਵੇ। ਹੂੰ। ਵੀ ਇੱਕ ਹੁੰਦਾ ਹੈ ਅਨਪਬੇ ਹੁੰਦਾ ਵੀ ਇੱਕ ਤਾਂ ਹੁਣ ਇੱਕ ਬੰਦੇ ਨੇ ਕਿਤਾਬ ਪੜ੍ਹ ਲਈ ਕੈਨੇਡਾ ਦੇ ਬਾਰੇ ਮੇਰੀ ਹਾਂਗਕਾਂਗ ਫੇਰੀ ਮੇਰੀ ਕੈਨੇਡਾ ਫੇਰੀ। ਇੱਕ ਬੰਦਾ ਕੈਨੇਡਾ ਜਾ ਕੇ ਦੇਖ ਕੇ ਆਇਆ। ਹੂੰ। ਜਿਨੇ ਉਸ ਚੀਜ਼ ਨੂੰ ਦੇਖਿਆ ਹੋਵੇ। ਵੀ ਇਹ ਤਾਂ ਮੈਨੂੰ ਪਤਾ ਸੀ ਵੀ ਇਹ ਮੈਂ ਸੁਣ ਰਿਹਾ ਸੀ ਬੰਦੇ ਦਾ ਪਤਾ ਚੱਲ ਜਾਂਦਾ ਵੀ ਇਹ ਅਨਪਵੀ ਨੇ। ਵੀ ਇਹ ਇੱਕ ਕਿਤਾਬੀ ਗਿਆਨ ਬੋਲ ਰਿਹਾ ਹੈ। ਜਿਵੇਂ ਭਾਈ ਵੀਰ ਸਿੰਘ ਉਹਨਾਂ ਆਪਦਨਪਵ ਬਿਆਨ ਕਰਦੇ ਨੇ ਜਿੰਨੀਆਂ ਵੀ ਉਹਨਾਂ ਦੀਆਂ ਰਚਨਾਵਾਂ ਨੇ। ਉਥੋਂ ਪਤਾ ਚੱਲਦਾ ਵੀ ਇਹ ਇੱਕ ਹੁੰਦਾ ਕਿਤਾਬਾਂ ਚ ਪੜੀ ਹੋਈ ਤੁਕਬੰਦੀ ਕਰ ਦਿੰਦੇ ਨੇ ਕਵਿਤਾਵਾਂ ਇੱਕ ਹੁਣ ਭਾਈ ਵੀਰ ਸਿੰਘ ਦੇ ਅੰਦਰੋਂ ਨਿਕਲਿਆ ਆਏ ਮਸਕੀਨ ਜੀ ਦੇ ਅੰਦਰੋਂ ਕਥਾ ਨਿਕਲੀ ਹੂੰ ਤੇ ਮੈਂ ਉਹਨਾਂ ਨੂੰ ਮਸਕੀਨ ਜੀ ਵੀ ਅਨੁਭਵੀ ਕਥਾ ਕਰਦੇ ਸੀਗੇ ਹਾਂ ਉਹ ਜਿਹੜਾ ਬੰਦਾ ਉਹ ਨਹੀਂ ਕਥਾ ਦੇ ਦੋ ਸ਼ੈਲ ਦੋ ਦੋ ਤਰੀਕੇ ਨੇ ਜੀ ਇੱਕ ਤਾਂ ਇਹ ਹੈ ਵੀ ਕਥਾ ਪੜ ਕੇ ਦਿਮਾਗ ਤੋਂ ਕੀਤੀ ਜਾ ਰਹੀ ਹੈ ਹੂੰ ਇੱਕ ਹੈ ਵੀ ਪੜਿਆ ਮੰਨ ਲਓ ਸੂਰਜ ਪ੍ਰਕਾਸ਼ ਗ੍ਰੰਥ ਪੜਿਆ ਤੇ ਫਿਰ ਮੈਂ ਮੰਨ ਲਓ ਮੇਰੇ ਵਰਗਾ ਬੰਦਾ ਵੀ ਉਹ ਪੜ ਕੇ ਉਦੋਂ ਬਾਅਦ ਐਕਸਪਲੇਨ ਕਰ ਦੇ ਐਕਸਪਲੇਨ ਕਰਨ ਲੱਗ ਪਿਆ ਹਾਂ ਦੂਜਾ ਤਰੀਕਾ ਦੂਜਾ ਤਰੀਕਾ ਹੈ ਬਾਣੀ ਵੀ ਹਿਰਦੇ ਤੋਂ ਕਥਾ ਕੀਤੀ ਜਾ ਰਹੀ ਹੈ ਹੂੰ ਦਿਲ ਤੋਂ ਜੋ ਦਿਲ ਮਿਲਿਆ ਸੋ ਮਿਲ ਮਿਲ ਰਹੇ ਆ ਮਿਲਿਆ ਕਹੀ ਹੈ ਰਸੋਈ ਉਹਦੇ ਦੋ ਫਰਕ ਨੇ ਜਿਹੜਾ ਦਿਮਾਗ ਵਾਲਿਆ ਬੰਦਾ ਕਥਾ ਕਰਦਾ ਉਹ ਦੇਲ ਵਾਲਿਆਂ ਜਿਹੜਾ ਬੰਦਾ ਹੁਣ ਸੁਣਨ ਵਾਲੇ ਵੀ ਦੋ ਤਰ੍ਹਾਂ ਦੇ ਨਾਲ ਨਿਕਤਾ ਹੈ ਦਿਮਾਗ ਨਾਲ ਸੁਣ ਰਿਹਾ ਦੂਜਾ ਦਿਲ ਤੋਂ ਸੁਣ ਰਿਹਾ ਬੰਦਾ ਉਹ ਬੰਦਾ ਨਹੀਂ ਕਹਿੰਦਾ ਮੇਰੀ ਤੇਰੀ ਗੱਲ ਮੇਰੇ ਦਿਲ ਨੂੰ ਲੱਗ ਗਈ ਉਹ ਜਿਹੜਾ ਬੰਦਾ ਦਿਮਾਗ ਤੋਂ ਕਥਾ ਕਰ ਰਿਹਾ ਸੁਣਨ ਵਾਲਾ ਬੰਦਾ ਦਿਲ ਤੋਂ ਸੁਣ ਰਿਹਾ ਉਦੇ ਤੱਕ ਪਹੁੰਚਦੀ ਨਹੀਂ ਕਥਾ ਉਹਦੀ ਦਿਲ ਤ ਪਰ ਜਿਹ ਇੱਕ ਦੂਸਰਾ ਪੱਖ ਇਹ ਵੀ ਜਿਹੜਾ ਬੰਦਾ ਦਿਲ ਤੋਂ ਕਥਾ ਕਰ ਰਿਹਾ ਉਹ ਦਿਮਾਗ ਵਾਲੇ ਦੇ ਉੱਤੋਂ ਦੀ ਲੰਘ ਜਾਂਦੀ ਹੈ ਉਹ ਬੰਦਾ ਦਿਲ ਵਾਲਾ ਦਿਲ ਦੇ ਤਲ ਤੇ ਬੈ ਕੇ ਸੁਣੂਗਾ ਤਾਂ ਉਹਨਾਂ ਦਾ ਤਾਲਮੇਲ ਬਣਦਾ ਉਹ ਲੌਜੀਕ ਲੱਭਣ ਲੱਗ ਜਾਂਦਾ ਫਿਰ ਤਰਕ ਲੱਭਣ ਲੱਗ ਜਾਂਦਾ ਹਰ ਗੱਲ ਚ ਵੀ ਇਹ ਕਿਵੇਂ ਹੋ ਸਕਦਾ ਆ ਕਿਵੇਂ ਕਿੰਤੂ ਪਰੰਤੂ ਆ ਜਾਂਦਾ ਹਾਂ ਫਿਰ ਕੀ ਕਿਹਾ ਮਸਕੀਨ ਜੀ ਨੇ ਜਦੋਂ ਤੁਸੀਂ ਸਵਾਲ ਕੀਤਾ ਕਿ ਅਨੁਭਵੀ ਕਥਾ ਤੁਸੀਂ ਉਹ ਫਿਰ ਦੋ ਜਣਿਆਂ ਦਾ ਨਾਮ ਲੈਣ ਤੋਂ ਬਾਅਦ ਨਾ ਉਹ ਉਹਨਾਂ ਨੇ ਕਿਹਾ ਵੀ ਕਹਿੰਦੇ ਸਿਮਰਨ ਕਰਿਆ ਕਰੋ ਕਹਿੰਦੇ ਵੀ ਗੁਰਜੀਤ ਸਿੰਘ ਗੁਰਮੰਤਰ ਸਿਮਰਿਆ ਕਰ ਨਵੇਂ ਤੋਂ ਨਵੇਂ ਅਰਥ ਪ੍ਰਾਪਤ ਹੋਣਗੇ ਗੁਰਮੰਤਰ ਹਾਂ ਇਹ ਕੀ ਹੈ ਵਾਹਿਗੁਰੂ ਵਾਹਿਗੁਰੂ ਹਾਂ ਵੀ ਦਾ ਸਿਮਰਨ ਤੂੰ ਕਰਿਆ ਕਰ ਨਵੇਂ ਤੋਂ ਨਵੇਂ ਅਰਥ ਪ੍ਰਾਪਤ ਹੋਣਗੇ ਔਰ ਉਹਨਾਂ ਦਾ ਜਿਹੜਾ ਮੈਂ ਉਹਨਾਂ ਦਾ ਮਤਲਬ ਕਈ ਵਾਰੀ ਇਹ ਹੁੰਦਾ ਨਾ ਕਈ ਬਾਬੇ ਕੋਈ ਨਾ ਕੋਈ ਮੰਤਰ ਦੇ ਦਿੰਦੇ ਆ ਜਾਂ ਸਾਡੇ ਵਾਸਤੇ ਸਿਰਫ ਵਾਹਿਗੁਰੂ ਗੁਰਮੰਤਰ ਹੈ ਹਾਂ ਸਿੱਖ ਵਾਸਤੇ ਸਿੱਖ ਵਾਸਤੇ ਉਹਨੂੰ ਹੋਰ ਕੁਝ ਨਹੀਂ ਹੈ ਜਿਵੇਂ ਕੋਈ ਕਹਿੰਦਾ ਨਾਮਦਾਨ ਮਿਲਿਆ ਜਾਂ ਬਾਬੇ ਕਿਸੇ ਕੋਲੇ ਗਏ ਉਹ ਕੰਨ ਚ ਦੱਸ ਦਿੰਦਾ ਵੀ ਆਹ ਨਾਮਦਾਨ ਹੈ ਇਹਨੂੰ ਜਪ ਨਾ ਭਾਈ ਗੁਰਦਾਸ ਜੀ ਨੇ ਆਪਣੀਆਂ ਬਾਹਰਾਂ ਦੇ ਵਿੱਚ ਜ਼ਿਕਰ ਕੀਤਾ ਵਾਹਿਗੁਰੂ ਗੁਰਮੰਤਰ ਹੈ ਜਪ ਹਮੇ ਕੋਈ ਹੂੰ ਵੀ ਗੁਰਮੰਤਰ ਵਾਹਿਗੁਰੂ ਹੀ ਹੈ ਇਸ ਤੋਂ ਬਾਅਦ ਕਿਤੇ ਜਾਣ ਦੀ ਲੋੜ ਨਹੀਂ ਹਾਂ ਤੁਹਾਨੂੰ ਕਿਤੇ ਜਾ ਕੇ ਨਾਮ ਹੋਰ ਕੋਈ ਨਾਮਦਾਨ ਨਹੀਂ ਇਹੀ ਨਾਮਦਾਨ ਇਹੀ ਨਾਮਦਾਨ ਫਿਰ ਉਹਨਾਂ ਨੇ ਕਿਹਾ ਤਾਂ ਤੁਸੀਂ ਅਗਲੀ ਗੱਲ ਮੈਂ ਬਹੁਤ ਜਾਣਨਾ ਚਾਹੁੰਨਾ ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ ਮਸਕੀਨ ਜੀ ਬਾਰੇ ਹੀ ਇਹ ਐਪੀਸੋਡ ਆਪਣਾ ਹੈ ਤੇ ਉਹ ਉਹਦੇ ਬਾਰੇ ਦੱਸੋ ਹੋਰ ਫਿਰ ਉਹ ਉਹ ਉਹਨਾਂ ਨੇ ਜਪਣ ਦੀ ਕਿਉਂਕਿ ਮੈਨੂੰ ਮੈਂ ਜਿੰਨਾ ਤਰ ਮੈਂ 1.5 ਸਾਲ ਰਿਹਾ ਮੈਂ ਉਹਨਾਂ ਨੂੰ ਕਦੀ ਪੜਦਿਆ ਨਹੀਂ ਦੇਖਿਆ ਨਹੀਂ ਨਾ ਫਿਰ ਉਹ ਗਿਆਨ ਕਿੱਥੋਂ ਆਉਂਦਾ ਸੀ ਉਹ ਕਹਿੰਦੇ ਸੀ ਵੀ ਮੈਨੂੰ ਕੀਰਤਨ ਸੁਣ ਕੇ ਗਿਆਨ ਮਿਲਦਾ ਨਾਲ ਜਥੇ ਰੱਖਦੇ ਸੀ ਆਪਣੇ ਕਈ ਕਿ ਜਥੇ ਰੱਖਦੇ ਸੀਗੇ ਜਿੱਥੇ ਵੀ ਜਾਂਦੇ ਸੀ ਜਥਾ ਉਹਨਾਂ ਦੇ ਨਾਲ ਕੀਰਤਨ ਵਾਲਾ ਜਥਾ ਹੁੰਦਾ ਸੀ ਕੀਰਤਨ ਬੈਹਿ ਕੇ ਸੁਣਦੇ ਸੀ ਉਦੋਂ ਬਾਅਦ ਕਥਾ ਕਰਦੇ ਸੀ ਔਰ ਸਵੇਰੇ ਜੋ ਮੈਂ ਦੇਖਿਆ ਉਹਨਾਂ ਨੂੰ ਵੀ ਉਹ ਬਿਨਾ అలਾਰਮ ਉਹਨਾਂ ਕੋਲੇ ਉਹਨਾਂ ਦਾ ਜਿਹੜਾ ਕਮਰਾ ਸੀਗਾ ਵੀ ਜਿਵੇਂ ਦੀ ਇੱਥੇ ਦਰਬਾਰ ਸਾਹਿਬ ਦੇ ਨੇੜੇ ਮਸਕੀਨ ਕੁਟੀਆਂ ਬਣੀ ਆ ਉਹਦੇ ਥੱਲੇ ਕਮਰਾ ਸੀ ਉਹਨਾਂ ਦਾ ਉਹ ਕਮਰੇ ਦੀ ਕੋਈ ਕੁੰਟੀ ਨਹੀਂ ਲੱਗੀ ਹੁੰਦੀ ਸੀਗੀ ਉਹਨਾਂ ਦਾ ਇੱਕ ਆਸਣ ਲੱਗਿਆ ਸੀ ਉੱਥੇ ਉਹ ਰਾਤ ਨੂੰ ਆਰਾਮ ਕਰਦੇ ਸੀ ਕਮਰਾ ਖੁੱਲਾ ਹੁੰਦਾ ਸੀਗਾ ਕਈ ਵਾਰੀ ਜਿਹੜੇ ਸਿੰਘ ਹੁੰਦੇ ਸੀਗੇ ਉਹ ਉਹਨਾਂ ਦੇ ਕਮਰੇ 'ਚ ਉਹਨਾਂ ਦੇ ਉੱਠਣ ਤੋਂ ਪਹਿਲਾਂ ਚਲੇ ਜਾਂਦੇ ਸੀ ਔਰ ਸਾਨੂੰ ਮੈਨੂੰ ਤਾਂ ਖਾਸ ਕਰਕੇ ਇਹ ਉਤਸੁਕਤਾ ਹੁੰਦੀ ਸੀ ਵੀ ਇਹ ਇਹਨਾਂ ਨੂੰ ਵੇਖੀਏ ਬਾਚ ਕਰੀਏ ਜਿਆਦਾ ਤੋਂ ਜਿਆਦਾ ਉਹ ਬਿਨਾ ਕਿਸੇ అలਾਰਮ ਤੋਂ ਪੌਣੇ 4 ਵਜੇ ਤੋਂ ਲੈ ਕੇ ਸਵਾ 4 ਵਜੇ ਦੇ ਵਿੱਚ ਆਪਣੇ ਆਪ ਡੇਲੀ ਉੱਠ ਜਾਂਦੇ ਸੀ ਰੋਜ਼ ਰੋਜ਼ ਮੋਟੀ ਜੀ ਉਹਨਾਂ ਕੋਲੇ ਘੜੀ ਹੁੰਦੀ ਸੀ ਗੋਟ ਤੇ ਬੰਨੀ ਹੋਈ ਉਹਦੇ ਤੋਂ ਉੱਠ ਕੇ ਟਾਈਮ ਦੇਖਦੇ ਸੀਗੇ ਤੇ ਉਹਨਾਂ ਦੇ ਸੋਫੇ ਤੇ ਜਿਹੜਾ ਹੁੰਦਾ ਇੱਕ ਉਹ ਲੱਗਿਆ ਹੋਇਆ ਸੀ ਛੋਟਾ 1 ਸੀਟਡ ਉਹਦੇ ਤੇ ਬਹਿ ਜਾਂਦੇ ਸੀ ਤੇ ਫਿਰ ਉਹ ਕਹਿੰਦੇ ਸੀ ਵੀ ਬਾਬਾ ਰੱਖਿਆ ਸੀ ਉਹ ਬਾਬੇ ਨੂੰ ਕਹਿੰਦੇ ਸੀ ਬਾਬਾ ਚਾਹ ਪਣਾ ਫਿਰ ਉਹ ਔਰ ਮੈਂ ਉਹਨਾਂ ਨੂੰ ਇਹ ਦੇਖਿਆ ਵੀ ਜਿਹੜਾ ਨਿਤਨੇਮ ਸੀ ਨਾ ਉਹ ਕੁਰਸੀ ਤੇ ਬੈਠਿਆ ਬੈਠਿਆ ਉਹ ਇਸ਼ਨਾਨ ਤੋਂ ਪਹਿਲਾਂ ਚੁੱਪਚਾਪ ਬੋਲਦੇ ਨਹੀਂ ਸੀ ਕਿਸੇ ਨਾਲ ਉਹ ਕਰ ਲੈਂਦੇ ਸੀ ਪਤਾ ਲੱਗ ਜਾਂਦਾ ਬੰਦੇ ਦਾ ਵੀ ਇਹ ਬੰਦਾ ਅੰਦਰ ਆਪ ਦੇ ਆਪ ਚ ਪਾਣੀ ਫੜ ਰਿਹਾ ਫਿਰ ਉਹ ਜਿਹੜੇ ਇੱਕ ਦੋ ਸਿੰਘ ਉਹਨਾਂ ਦੀ ਮਾਲਿਸ਼ ਕਰਦੇ ਸੀ ਸਿਰ ਤੇ ਤੇਲ ਲਾਉਂਦੇ ਸੀ ਵੀਰੇ ਇਸ਼ਨਾਨ ਕਰਕੇ ਉਹ 7:30 ਤੋਂ ਲੈ ਕੇ 9:30 ਵਜੇ ਤੱਕ ਡੇਢ ਘੰਟਾ ਬਾਣੀ ਕੰਟ ਸੀ ਉਹਨਾਂ ਨੂੰ ਵੀ ਉਹ ਕਾਂਠ ਬਾਣੀ پڑھਦੇ ਸੀ ਨਿਤਨੇਮ ਤੋਂ ਬਿਨਾ ਔਰ ਉੱਚੀ ਉੱਚੀ ਪੜ੍ਹਦੇ ਸੀ ਜਿਵੇਂ ਦੀ ਪਾਠੀ ਸਿੰਘ ਭੋਗ ਦੇ ਵੇਲੇ ਸ਼ਲੋਕ ਪੜ੍ਹਦੇ ਅੱਛਾ ਇਸ ਤਰ੍ਹਾਂ ਦੇ ਨਾਲ ਡੇਢ ਘੰਟਾ ਉਹਨਾਂ ਨੇ ਡੇਲੀ ਮੈਂ ਨਹੀਂ ਦੇਖਿਆ ਉਹਨਾਂ ਨੂੰ ਵੀ ਜਿੰਨਾ ਵੀ ਜਿੰਨੇ ਦਿਨ ਵੀ ਜਿੰਨੇ ਤੋਂ ਵੀ ਮੈਂ ਉਹਦੇ ਨਾਲ ਸੀ ਨਹੀਂ ਆਵੇ ਨੇਰੀ ਆਵੇ ਬਿਮਾਰ ਨੇ ਠੀਕ ਨੇ ਕਈ ਵਾਰ ਤਾਂ ਮੈਂ ਵੀ ਹੈਰਾਨਗੀ ਹੋਈ ਵੀ ਦਰਬਾਰ ਸਾਹਿਬ ਤੋਂ ਉਹ ਰਾਤ ਨੂੰ ਇੱਥੇ ਲੁਧਿਆਣੇ ਸਿੰਘ ਸਭਾ ਜਿੱਥੇ ਭਾਈ ਪਿੰਦਰਪਾਲ ਸਿੰਘ ਹੋਰੀ ਕਥਾ ਕਰਦੇ ਸੀ ਉੱਥੇ ਹਾਜ਼ਰੀ ਭਰ ਕੇ ਰਾਤ ਨੂੰ 1:30 ਵਜੇ ਜਾ ਕੇ ਪਏ ਐ ਤੇ ਸਵੇਰੇ 4:30 ਵਜੇ ਉੱਠ ਪੈਂਦੇ ਸੀ ਇਹ ਨੇਮ ਸੀ ਇਹ ਨੇਮ ਸੀ ਬ੍ਰਹਮ ਗਿਆਨੀ ਸੀ ਕਿ ਜਿਵੇਂ ਬਾਣੀ ਦੇ ਅਨੁਸਾਰ ਜਿਹੜਾ ਬ੍ਰਹਮ ਗਿਆਨੀ ਕਿਹਾ ਗਿਆ ਹੈ ਬ੍ਰਹਮ ਗਿਆਨੀ ਸੀ ਨਹੀਂ ਮੇਰੇ ਮੈਂ ਤਾਂ ਮੰਨਦਾ ਵੀ ਬ੍ਰਹਮ ਗਿਆਨੀ ਸੀ ਬ੍ਰਹਮ ਗਿਆਨੀ ਸੀ ਹਾਂ ਬ੍ਰਹਮ ਗਿਆਨੀ ਦੀ ਬ੍ਰਹਮ ਗਿਆਨੀ ਦੀ ਪਰਭਾਸ਼ਾ ਇਹ ਹੈ ਪੰਚ ਤਸਕਰ ਧਾਵਤ ਰਾਖੇ ਚੂਕਾ ਮਨ ਅਭਿਮਾਨ ਦੁਰਮਤ ਅਦੇਸ਼ਟ ਵਿਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ ਵੀ ਜੀ ਦੇ ਪੰਜ ਵਿਕਾਰ ਕਾਬੂ ਦੇ ਵਿੱਚ ਨੇ ਪੰਜ ਚੂਕਾ ਮਨ ਅਭਿਮਾਨ ਵੀ ਇੰਨੀ ਪ੍ਰਾਪਤੀ ਤੋਂ ਬਾਅਦ ਜਿਹਦੇ ਅੰਦਰ ਹੰਕਾਰ ਬਿਲਕੁਲ ਵੀ ਨਹੀਂ ਐਨੇ ਸਤਕਾਰ ਨਾਲ ਬੋਲਦੇ ਸੀ ਉਹ ਵੀ ਸਾਹਮਣੇ ਵਾਲੇ ਬੰਦੇ ਨੂੰ ਹੁਣ ਜਿਵੇਂ ਦੀ ਤੁਸੀਂ ਗੱਲ ਕਰਨੀ ਹੈ ਗੁਰਜੀਤ ਜੀ ਅਗਲੇ ਨੂੰ ਸ਼ਰਮ ਆ ਜਾਂਦੀ ਸੀ ਵੀ ਤੁਹਾਡੇ ਸਾਹਮਣੇ ਸਾਡੀ ਹਸਤੀ ਕੀ ਹੈ ਹੂੰ ਵੀ ਜਦੋਂ ਤੁਸੀਂ ਇੱਕ ਬੰਦਾ ਬਿਲਕੁਲ ਜਿਹਨੂੰ ਬੋਲ ਹਜੇ ਆਇਆ ਹੀ ਹੈ ਤੁਹਾਡੇ ਕੋਲ ਨੂੰ ਹਰ ਕਿਸੇ ਨਾਲ ਹੀ ਐ ਸਤਿਕਾਰ ਨਾਲ ਮਿਠਾਸ ਨਾਲ ਇੰਨੀ ਨਾਲ ਬੋਲਣਾ। ਹੰਕਾਰ ਬਿਲਕੁਲ ਵੀ ਨਹੀਂ ਹੈ ਨਾਰਮਲ ਰਹਿਣਾ। ਤੁਹਾਡੇ ਹੋਰ ਕੋਈ ਕੋਈ ਐਸਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦੇ ਹੋ ਜਿਹੜਾ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਬਹੁਤ ਯਾਦ ਹੋਰ ਜਦੋਂ ਦੁਨੀਆ ਤੋਂ ਗਏ ਹੈ ਉਹ ਉਸ ਦਿਨ ਕੀ ਵਾਕਿਆ ਸੀਗਾ ਤੁਹਾਨੂੰ? ਉਹ ਮੈਂ ਉਹਨਾਂ ਦਾ ਅਖੀਰਲਾ ਜਿਹੜਾ ਟਾਈਮ ਦੇਖਿਆ ਮੈਨੂੰ ਉੱਥੋਂ ਇਹ ਰਿਅਲਾਈਜ਼ ਹੋਇਆ ਵੀ ਉਹਨਾਂ ਨੂੰ ਨਾ ਪਤਾ ਸੀ ਆਪਦੇ ਜਾਣ ਦਾ। ਪਤਾ ਸੀ? ਹਾਂ। ਮੈਂ ਅਖੀਰਲੇ ਟਾਈਮ ਤੇ ਵੀ ਕੁਦਰਤੀ ਇੱਕ ਨਾ ਬੋਵੀ ਨਾਮ ਦਾ ਸਿੰਘ ਸੀ ਰੁੜਕੀ ਦਾ ਹਜੇ ਵੀ ਹੈ ਉਹ ਉਹ ਜਿੱਥੇ ਵੀ ਜਾਂਦੇ ਸੀ ਕਿ ਮਸਕੀਨ ਜੀ ਉਹ ਫਲਾਵਰਾਂ ਦੀ ਨਾ ਸਜਾਵਟ ਕਰਦਾ ਸੀ ਅੱਗੇ ਤੇ ਅਸੀਂ ਸਾਰਿਆਂ ਨੇ ਉਹਦਾ ਨਾਮ ਰੱਖਿਆ ਸੀ ਬੋਵੀ ਫਲਾਵਰ ਉਹਨੇ ਮੈਨੂੰ ਫੋਨ ਕੀਤਾ ਵੀ ਮਸਕੀਨ ਜੀ ਨੇ ਨਾ ਉੱਥੇ ਆਉਣਾ ਪਟਨਾ ਸਾਹਿਬ 2-3 ਫਰਵਰੀ ਨੂੰ ਕਹਿੰਦਾ ਵੀ ਤੂੰ ਚੱਲ ਮੈਂ ਕਿਹਾ ਮੈਂ ਕਦੀ ਪੁੱਛੇ ਬਿਨਾ ਉਹਨਾਂ ਨੂੰ ਉਹਨਾਂ ਦੀ ਆਗਿਆ ਤੋਂ ਬਿਨਾ ਗਿਆ ਨਹੀਂ ਹੈਗਾ ਕਹਿੰਦਾ ਨਹੀਂ ਤੂੰ ਚੱਲ ਮੇਰੇ ਨਾਲ ਮੈਂ ਉਹਦੇ ਕਹੇ ਤੇ ਚਲਾ ਗਿਆ ਉੱਥੇ ਰਹੀਂ ਪਟਨਾ ਸਾਹਿਬ ਫਿਰ ਪਟਨਾ ਸਾਹਿਬ ਤੋਂ ਕਾਨਪੁਰ ਆਗੇ ਜਿੱਥੇ ਉੱਥੇ ਤੇ ਕਾਨਪੁਰ ਆ ਕੇ ਨਾ ਇੱਕ ਦਿਨ ਉਹ ਹਾਜ਼ਰੀ ਭਰਨ ਜਾਂਦੇ ਸੀ ਘਰਾਂ ਦੇ ਵਿੱਚ ਵੀ ਸਵੇਰੇ ਪ੍ਰਸ਼ਾਦਾ ਅਜ ਦੁਪਹਿਰੇ ਪ੍ਰਸ਼ਾਦਾ ਤੇ ਉਹ ਕਥਾ ਕਰਕੇ ਆਏ ਤੇ ਤੁਰੇ ਆਉਂਦੇ ਆਉਂਦੇ ਕਹਿੰਦੇ ਨਾ ਮੈਂ ਫੋਨ ਕਟਾ ਦੇਣਾ 9810270140 ਉਹਨਾਂ ਦਾ ਨੰਬਰ ਸੀ ਹੁਣ ਅਸੀਂ ਮੈਂ ਉਹਨਾਂ ਨਾਲ ਤੁਰੇ ਆਉਂਦੇ ਮੈਂ ਸ਼ੱਕ ਕੀਤਾ ਮੈਂ ਕਿਹਾ ਹੁਣ ਗਿਆਨੀ ਜੀ ਹੁਣ ਮੈਂ ਹੁਣ ਬੰਦਾ ਨਹੀਂ ਨਾ ਸੋਚਦਾ ਵੀ ਇਹ ਕਿਹੜੇ ਲਹਿਜੇ ਤੋਂ ਗੱਲ ਕਹਿ ਰਹੇ ਐ ਮੈਂ ਕਿਹਾ ਵੀ ਇਹ ਸੋਚ ਮੈਂ ਤਾਂ ਇਹ ਸਮਝਿਆ ਵੀ ਇਹ ਹੁਣ ਆਪਦਾ ਇਹ ਫੋਨ ਕਟਾ ਕੇ ਨਵਾਂ ਨੰਬਰ ਲੈਣਗੇ ਮੈਂ ਕਿਹਾ ਸਾਰੀ ਦੁਨੀਆ ਦੇ ਵਿੱਚ ਇਹਨਾਂ ਦੇ ਕੋਲੇ ਇਹਨਾਂ ਦਾ ਨੰਬਰ ਹੈ ਐਨੇ ਇਹਨਾਂ ਨੂੰ ਫੋਨ ਆਉਂਦੇ ਮੈਂ ਕਿਹਾ ਸੰਗਤਾਂ ਕਿਵੇਂ ਇਹਨਾਂ ਦਾ ਨਵਾਂ ਨੰਬਰ ਲੈਣ ਤੇ ਕਿੰਨਾ ਟਾਈਮ ਲੱਗ ਜਾਊਗਾ ਹੁਣ ਮੈਨੂੰ ਕੀ ਪਤਾ ਵੀ ਉਹ ਕਿਹੜੇ ਫੋਨ ਕਟਾਉਣ ਦੀ ਗੱਲ ਕਰ ਰਹੇ ਐ ਕਹਿੰਦੇ ਮੈਂ ਆਪਣਾ ਨੰਬਰ ਕਟਾ ਦੇਣਾ ਫਿਰ ਉਹ ਕੁਦਰਤੀ ਉਹ ਮੈਂ ਉਹਨਾਂ ਦੇ ਨਾਲ ਇੱਕ ਦਿਨ ਅਸੀਂ ਕਿਸੇ ਜਗ੍ਹਾ ਤੇ ਕਥਾ ਕਰਨ ਗਏ ਤੇ ਮੈਂ ਵਾਪਸ ਹੀ ਆ ਗਿਆ ਨਹੀਂ ਉਹ ਸਾਰਿਆਂ ਨੂੰ ਟਾਈਮ ਦਿੰਦੇ ਸੀ 10-10 ਮਿੰਟ ਤੇ ਜਦੋਂ ਮੈਂ ਉਹਨਾਂ ਦੇ ਨਾਲ ਹੀ ਨਿਸ਼ਾਨ ਸਿੰਘ ਡਰਾਈਵਰ ਸੀ ਉਹਨਾਂ ਦਾ ਤੇ ਉਹਦੇ ਨਾਲ ਮੇਰੀ ਕਾਫੀ ਸੀ ਤੇ ਅਸੀਂ ਨਿਸ਼ਾਨ ਸਿੰਘ ਮਸਕੀਨ ਜੀ ਮੈਂ ਮਗਰ ਬੈਠਾ ਆਗੇ ਤੇ ਜਦੋਂ ਵੀ ਅਸੀਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਜਿੱਥੇ ਠਹਿਰੇ ਹੋਏ ਸੀ ਉਹ ਐਨੇ ਨੂੰ ਇੱਕ ਲਖਨਊ ਤੋਂ ਪਰਿਵਾਰ ਆਇਆ ਤੇ ਉਹ ਮਸਕੀਨ ਜੀ ਆਪਣੇ ਕਮਰੇ ਜਾ ਕੇ ਆਰਾਮ ਕਰਨ ਲੱਗੇ ਤੇ ਮੈਂ ਕਿਹਾ ਵੀ ਮੈਂ ਆਪਦੇ ਮਨ ਉਸ ਪਰਿਵਾਰ ਥੱਲੇ ਹੀ ਸੀ ਹਜੇ ਮੈਂ ਸੋਚਿਆ ਮੈਂ ਜਾ ਕੇ ਦੱਸਾਂ ਮਸਕੀਨ ਜੀ ਨੂੰ ਮੈਂ ਗਿਆਨੀ ਜੀ ਨੂੰ ਦੱਸਿਆ ਜਾ ਕੇ ਮੈਂ ਕਿਹਾ ਗਿਆਨੀ ਜੀ ਲਖਨਊ ਤੋਂ ਪਰਿਵਾਰ ਮਿਲਣ ਵਾਸਤੇ ਆਇਆ ਇਹ ਹੈਗੀ ਗੱਲ 15 ਤਰੀਕ ਦੀ ਹੋਣੀ ਹੈ ਤੇ ਉਹ 18 ਤਰੀਕ ਨੂੰ ਉਹ ਮੈਨੂੰ ਕਹਿੰਦੇ ਵੀ ਗੁਰਜੀਤ ਸਿੰਘ ਆ ਛੇਤੀ ਛੇਤੀ ਬੁਲਾ ਲਾ ਮੈਂ ਮੁੜ ਕੇ ਸੌ ਜਾਣਾ ਹੂੰ ਹੁਣ ਉਹ ਜਿਹੜੀਆਂ ਮੈਂ ਜਿਹੜੇ 2-3 ਨੂੰ ਭਵ ਕੀਤਾ ਮੈਨੂੰ ਇਹ ਲੱਗਿਆ ਵੀ ਇਹਨਾਂ ਦੀ ਉਹਨਾਂ ਗੱਲਾਂ ਮੈਨੂੰ ਬਾਅਦ ਸਮਝ ਆਈਆਂ ਫਿਰ ਇੱਕ ਉਹਨਾਂ ਨੇ ਇਸ ਕਥਾ ਦੀ ਸਮਾਪਤੀ ਤੇ ਵੀ ਕਿਹਾ ਅੱਛਾ ਜਿਹੜੀ ਲਾਵਾਂ ਦੀ ਕਥਾ ਕੀਤੀ ਉਹ ਮੈਂ ਬਿਲਕੁਲ ਉਹਨਾਂ ਉੱਥੇ ਨਾਲ ਥੜਾ ਬਣਿਆ ਪ੍ਰਕਾਸ਼ ਹੈ ਤਾਬਿਆਂ 'ਚ ਬੈ ਕੇ ਉਹਨਾਂ ਨੇ ਕੀਤੀ ਮੈਂ ਉਹਨਾਂ ਦੇ ਥੱਲੇ ਹੀ ਬੈਠਾ ਸੀ ਨਾਲ ਹੀ ਉਹਨਾਂ ਨੇ ਜਦੋਂ ਸਮਾਪਤੀ ਕੀਤੀ ਤੇ ਮੈਂ ਉਦੋਂ ਬਾਅਦ ਹੁਕਮਨਾਮਾ ਵੀ ਲਿਆ ਇਹ ਉਹ ਮਸਕੀਨ ਜੀ ਉੱਥੇ ਕਹਿੰਦੇ ਆ ਵੀ ਅੱਜ ਤੋਂ ਬਾਅਦ ਮੇਰੀ ਕਥਾ ਸਮਾਪਤ ਵੀ ਗੁਰੂ ਦਾ ਸ਼ਬਦ ਸਮਾਪਤ ਨਹੀਂ ਹੈ। ਅੱਛਾ ਹਾਂ ਕਦੀ ਨਹੀਂ ਅੱਜ ਤੋਂ ਬਾਅਦ ਉਹਨਾਂ ਨੇ ਇਹ ਨਹੀਂ ਕਿਹਾ। ਲਾਸਟ ਉੱਥੇ ਉਸ ਕਥਾ ਚੀਜ਼ ਔਰ ਇੱਕ ਹੋਰ ਚੀਜ਼ ਵੀ ਦੇਖੀ ਜਿਹੜੀ 2004 ਦੇ ਵਿੱਚ ਉਹਨਾਂ ਨੇ ਅੱਜ ਅੱਗੇ ਜਦੋਂ ਮਨਜੀਤ ਸਾਹਿਬ ਕਥਾ ਕਰਦੇ ਸੀ ਉਹ ਗੁਰੂ ਰਾਮਦਾਸ ਜੀ ਦੇ ਗੁਰਪੁਰਪ ਤੋਂ ਲੈ ਕੇ ਦੀਵਾਲੀ ਤੱਕ ਜਦੋਂ ਸਰੂਪਾਏ ਮਿਲਦੇ ਸੀ ਨਾ ਉਹ ਇਕੱਲਾ ਉਹਨਾਂ ਨੂੰ ਮਿਲਦਾ ਸੀ। ਦਰਬਾਰ ਸਾਹਿਬ ਉਹਨਾਂ ਦਾ ਸਨਮਾਨ ਹੁੰਦਾ ਸੀ। ਉਸ ਸਾਲ ਉਹਨਾਂ ਨੇ ਜਿਹੜੇ 2004 ਦੇ ਵਿੱਚ ਸਾਰੇ ਆਪ ਦੇ ਸਾਥੀਆਂ ਨੂੰ ਇਕੱਲੇ- ਇਕੱਲੇ ਨੂੰ ਸਰੋਪਾ ਦਿਵਾਇਆ ਮੈਨੂੰ ਵੀ ਉੱਥੇ ਮਿਲਿਆ ਉਸ ਟਾਈਮ ਤੇ ਜਿਹੜੇ ਵੀ ਨਾਲ ਸਿੰਘ ਸੀਗੇ ਉੱਥੇ ਸਾਰਿਆਂ ਨੂੰ ਸਰੋਪਾ ਦਿਵਾਇਆ ਬਾਕੀ ਪਰਿਵਾਰ ਨੂੰ ਵੀ ਮਿਲਿਆ ਨਹੀਂ ਅੱਗੇ ਕਦੀ ਇਕੱਲੇ ਉਹਨਾਂ ਦਾ ਹੀ ਸਨਮਾਨ ਹੁੰਦਾ ਸੀ ਉਹ ਖੀਰਲਾ ਟਾਈਮ ਜੋ ਹੋਰ ਗੁਰਬਾਨੇ ਵਾਸਤੇ ਕਿੰਨਾ ਇਮੋਸ਼ਨਲ ਜਦੋਂ ਤੁਹਾਨੂੰ ਖਬਰ ਮਿਲਦੀ ਹੈ ਨਹੀਂ ਮੈਨੂੰ ਬੜੀ ਕਿਉਂਕਿ ਮੇਰਾ ਮੈਨੂੰ ਉਹਨਾਂ ਦੇ ਸੰਸਕਾਰ ਦੇ ਉੱਪਰ ਨਾਲ ਇੱਕ ਸਿੰਘ ਮਿਲਿਆ ਉਹ ਮੈਨੂੰ ਜਾਣਦਾ ਸੀ ਪਹਿਲਾਂ ਉਹ ਬੜਾ ਅਫਸੈਟ ਸੀਗਾ ਬੜੀ ਪਹਿਲਾਂ ਉਹ ਮੈਨੂੰ ਅਫਸੈਟ ਆ ਕੇ ਕਹਿੰਦਾ ਵੀ ਮੈਂ ਨਾ ਕਹਿੰਦਾ ਮੈਂ ਮਸਕੀਨ ਜੀ ਨੂੰ ਸੁਣਿਆ ਸਾਲ ਡੇਢ ਸਾਲ ਕਹਿੰਦਾ ਯਾਰ ਮੈਨੂੰ ਕੁਝ ਵੀ ਸਮਝ ਨਹੀਂ ਆਈ ਹੂੰ ਕਹਿੰਦਾ ਮੈਂ ਸੁਣਨਾ ਛੱਡਦਾ ਕਹਿੰਦਾ ਹੁਣ ਮੈਂ ਫੇਰ ਦੁਬਾਰਾ ਸੁਣਨ ਲੱਗਿਆ ਸੀ ਕਹਿੰਦਾ ਹੁਣ ਮੈਨੂੰ ਸਮਝ ਆਉਣ ਲੱਗੀ ਸੀ ਕਹਿੰਦਾ ਹੁਣ ਉਹ ਚਲਾਉਣਾ ਵੀ ਕਰ ਗਏ ਹੂੰ ਉਹ ਮੈਨੂੰ ਕਹਿੰਦਾ ਫਿਰ ਉਹ ਮੈਨੇ ਉਹਨੇ ਮੇਰੇ ਤੇ ਸਵਾਲ ਕਰਤਾ ਮੈਨੂੰ ਕਹਿੰਦਾ ਵੀ ਗੁਰਜੀਤ ਸਿੰਘ ਜੀ ਚਲੇ ਗਏ ਤੈਨੂੰ ਕੋਈ ਦੁੱਖ ਹੋਇਆ ਮੈਂ ਕਿਹਾ ਮੈਨੂੰ ਕੋਈ ਦੁੱਖ ਨਹੀਂ ਹੋਇਆ ਨਹੀਂ ਹੋਇਆ ਮੈਂ ਉਹਨੂੰ ਇਹ ਉਹ ਫਿਰ ਹੋਰ ਪਰੇਸ਼ਾਨ ਹੋ ਗਿਆ ਵੀ ਕਹਿੰਦਾ ਜੇ ਤੈਨੂੰ ਦੁੱਖ ਨਹੀਂ ਹੋਇਆ ਮੈਂ ਉਹਨੂੰ ਜਿਹੜੀ ਗੱਲ ਕਹੀ ਮੈਂ ਕਿਹਾ ਮੈਨੂੰ ਤਾਂ ਉਹਨਾਂ ਨੂੰ ਮਿਲ ਕੇ ਖੁਸ਼ੀ ਐ ਨਹੀਂ ਹੋਈ ਵੀ ਜੇ ਮੈਂ ਇਹਨੂੰ ਜ਼ਿੰਦਗੀ 'ਚ ਉਹ ਨਾਮ ਮਿਲਦੇ ਮੈਂ ਕਿਹੜਾ ਹਾਈ ਕੋਰਟ ਕੇਸ ਕਰ ਦੇਣਾ ਸੀ ਵੀ ਮੈਨੂੰ ਮਸਕੀਨ ਜੀ ਮਿਲੇ ਨਹੀਂ ਹੈਗੇ ਮੈਂ ਕਿਹਾ ਮੈਨੂੰ ਤਾਂ ਇੰਨਾ ਹੀ ਬੜਾ ਵੀ ਮੈਨੂੰ 1.5 ਸਾਲ ਮਿਲ ਗਏ ਮੈਨੂੰ ਤਾਂ ਇਸ ਚੀਜ਼ ਦਾ ਮੈਂ ਕਿਹਾ ਜੇ ਨਾਮ ਮਿਲਦੇ ਫੇਰ ਹੂੰ ਫਿਰ ਮੈਂ ਕਿਹੜਾ ਹਾਈ ਕੋਰਟ ਕੇਸ ਕਰ ਦਿੰਦਾ ਇਹ ਫਰਕ ਪੈਂਦਾ ਜਿਵੇਂ ਆਪਾਂ ਕਹਿੰਦੇ ਆ એનਰਜੀਜ਼ ਹੁੰਦੀਆਂ ਜਿਵੇਂ ਕਹਿੰਦੇ ਆ ਕਿ ਮਨੁੱਖ ਜਿਹੜਾ ਜਿਹੋ ਜੀ ਆਪਾਂ ਸੰਗਤ ਕਰਦੇ ਆ ਉਹ ਜਾਂ ਅਸਰ ਪੈਂਦਾ ਥੋੜੇ ਤੇ ਫਰਕ ਪਿਆ ਕਿ ਤੁਸੀਂ ਮਸਕੀਨ ਜੀ ਦੀ ਸੰਗਤ ਕੀਤੀ ਤਾਂ ਉਹ ਜਾਂ ਅਸਰ ਪੈਂਦਾ ਨਹੀਂ ਉਹਨਾਂ ਤੋਂ ਉਹਨਾਂ એનર્ਜੀ ਤਾਂ ਉਹਨਾਂ ਦੀ ਇੰਨੀ ਸੀ ਵੀ ਜਦੋਂ ਜਈ ਉਹਨਾਂ ਦੇ ਨਾਲ ਵਿਚਰਦੇ ਸੀ ਵੀ ਉਹ ਇੰਨੇ ਸਫਰ 'ਚ ਰਹਿੰਦੇ ਸੀ ਵੀ ਇੱਥੋਂ ਉੱਥੇ ਜੀ ਕਦੀ ਕਾਨਪੁਰ ਤੋਂ ਫਿਰੋਜ਼ਪੁਰ ਆ ਗਏ ਫਿਰੋਜ਼ਪੁਰ ਤੋਂ ਬੰਬੇ ਬੰਬੇ ਤੋਂ ਬੈਂਗਲੌਰ ਚਲੇ ਗਏ ਮੈਨੂੰ ਯਾਦ ਆਸੀ ਦਿੱਲੀ ਤੋਂ ਉਹ ਤਾਂ ਕਈ ਥਾਵਾਂ ਤੇ ਕਥਾ ਕਰਕੇ ਪਹੁੰਚੇ ਸੀ ਬੈਂਗਲੌਰ ਅਸੀਂ ਦਿੱਲੀ ਤੋਂ ਕਈ ਜਾਣੇ ਬੈਂਗਲੌਰ ਰਾਤ ਨੂੰ ਚੜੇ ਦੋ ਦਿਨਾਂ ਦੇ ਸਫ਼ਰ ਤੋਂ ਬਾਅਦ ਤੀਜੇ ਦਿਨ ਪਹੁੰਚੇ ਅਸੀਂ ਉੱਥੇ ਪਰ ਸਾਨੂੰ ਥਕਾਵਟ ਹੀ ਨਹੀਂ ਲੱਗਦੀ ਸੀ ਉਹਨਾਂ ਦੇ ਨਾਲ ਰਹਿੰਦੇ ਆਂ ਵੀ ਮਸਕੀਨ ਜੀ ਦੇ ਨਾਲ ਉਹਨਾਂ ਦੀ ਕਥਾ ਸੁਣਨੀ ਉਹਨਾਂ ਦੇ ਸਾਹਮਣੇ 10-10 ਮਿੰਟ ਕਥਾ ਕਰਨੀ ਹੂੰ ਟਾਈਮ ਦਿੰਦੇ ਸੀ ਬਹਿ ਕੇ ਸੁਣਦੇ ਵੀ ਸੀ ਕਈ ਵਾਰੇ ਸਾਹਮਣੇ ਆ ਜਾਂਦੇ ਸੀ ਸੁਣਦੇ ਸੀ ਬਹਿ ਕੇ ਕਥਾ ਉਹ ਟਾਈਮ ਦਿੰਦੇ ਸੀ ਉਹ ਬਸ विदास मिनट ਕਥਾ ਕਰੋ ਜਿੱਥੇ ਵੀ ਮੈਂ ਕਥਾ ਕਰਦਾ ਕੋਈ ਸਪਿਰਚੁਅਲ ਗੱਲ ਦੱਸੋ ਜਿਹੜੀ ਕਦੇ ਤੁਸੀਂ ਮਹਿਸੂਸ ਕੀਤੀ ਹੋਣਾ ਨੇ ਕਦੇ ਆਪ ਦਾ ਕੋਈ ਵਾਕਿਆ ਦੱਸਿਆ ਹੋਵੇ ਜਾਂ ਕੋਈ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਉਹ ਹਾਂ ਉਹ ਪਟਨਾ ਸਾਹਿਬ ਉੱਥੇ ਉਹ ਸਾਰੇ ਇੰਡੀਕੇਸ਼ਨ ਹੀ ਦੇ ਰਹੀ ਸੀ ਜਾਂ ਜਿਹੜੇ ਕਮਰੇ ਦੇ ਵਿੱਚ ਸੀ ਉਹ ਕਹਿੰਦੇ ਨਾ ਵੀ ਮੈਂ ਇਤਕੀ ਬਾਹਰ ਸੀਗਾ ਤੇ ਬਾਹਰ ਨਾ ਮੈਨੂੰ ਇੱਕ ਪੰਡਿਤ ਮਿਲ ਪਿਆ ਜਦੋਂ ਆਏ ਸੀ ਅਮਰੀਕਾ ਤੋਂ ਜਨਵਰੀ ਦੇ ਲਾਸਟ ਸਟੈਂਡ ਚੋਂ ਫ੍ਰੀ ਮਾਉਂਟ ਗਏ ਹੋਏ ਸੀ ਤੇ ਉਹ ਕਹਿੰਦੇ ਵੀ ਪੰਡਿਤ ਕਹਿੰਦੇ ਮੇਰੇ ਖੜੀ ਪੈ ਗਿਆ ਕਹਿੰਦਾ ਵੀ ਮੈਂ ਜੀ ਤੁਹਾਡਾ ਹੱਥ ਦੇਖਣਾ ਹੀ ਦੇਖਣਾ ਹੈ ਕਹਿੰਦੇ ਮੈਂ ਕਿਹਾ ਵੀ ਮੈਂ ਤਾਂ ਯਕੀਨ ਹੀ ਨਹੀਂ ਕਰਦਾ ਇਹਨਾਂ ਚੀਜ਼ਾਂ ਦੇ ਕਹਿੰਦਾ ਵੀ ਉਹ ਹੱਥ ਦੇਖ ਕੇ ਤੇ ਮੈਨੂੰ ਸਾਨੂੰ ਮੈਨੂੰ ਕਹਿਣ ਲੱਗਿਆ ਵੀ ਨਾ ਵੀ ਮਸਕੀਨ ਜੀ ਤੁਸੀਂ ਅੱਗੇ-ਅੱਗੇ ਚੱਲ ਰਹੇ ਹੋ ਤੁਹਾਡੇ ਮਗਰ ਬੜਾ ਇਕੱਠ ਚੱਲ ਰਿਹਾ ਹੂੰ ਤੇ ਫਿਰ ਉਹੀ ਗੱਲ ਹੋਈ ਵੀ ਇਹ ਗੱਲ ਉਹਨਾਂ ਨੇ ਦੱਸੀ ਹੈ 2-3 ਤਰੀਕ 2-3 3-2 ਤਰੀਕ ਨੂੰ ਤੇ 18 18 ਤਰੀਕ ਨੂੰ ਚਲਾਣਾ ਕਰ ਗਏ ਫਿਰ ਜਦੋਂ ਸੰਸਕਾਰ ਹੋਇਆ ਫਿਰ ਉਹਨਾਂ ਦੇ ਘਰ ਤੋਂ ਲੈ ਕੇ ਇਕੱਠ ਗਿਆ ਉਹਨਾਂ ਦੇ ਜਿੱਥੇ ਉਹਨਾਂ ਨੇ ਸਥਾਨ ਬਣਾਇਆ ਸੀ ਨਵਾਂ ਸਮਾਗਮ ਦੇ ਵਾਸਤੇ ਤਾਂ ਉਸ ਗੱਲ ਨੂੰ ਐ ਰਿਲੇਟ ਕਰਦੇ ਹੋ ਤੁਸੀਂ ਹਾਂ ਵੀ ਮੈਂ ਤਾਂ ਉਹ ਸਾਰੀਆਂ ਇੰਡੀਕੇਸ਼ਨਸ ਉਹ ਕਈ ਕਿਉਂਕਿ ਉਹ ਗੱਲਾਂ ਜਿਹੜੀਆਂ ਉਸ ਟਾਈਮ ਤੇ ਸਮਝ ਨਹੀਂ ਆਈਆਂ ਵੀ ਉਹ ਕੀ ਇੰਡੀਕੇਸ਼ਨ ਕਰ ਰਹੀ ਤਾਂ ਇਹ ਪੋਸੀਬਲ ਹੈ ਕਿ ਕਿਸੇ ਬੰਦੇ ਨੂੰ ਆਪਦੀ ਮੌਤ ਦਾ ਇੰਡੀਕੇਸ਼ਨ ਪਹਿਲਾਂ ਹੋ ਜੇ ਕੋਈ ਇੰਨਾ ਬ੍ਰह्मज्ञानी ਹੋ ਸਕਦਾ ਵੀ ਉਹਨੂੰ ਪਤਾ ਲੱਗ ਜੇ ਕਿ ਹੁਣ ਮੈਂ ਜਾਣ ਵਾਲਾ ਆ ਦੁਨੀਆ ਤੋਂ ਬਿਲਕੁਲ ਉਹ ਤਾਂ ਕਹਿੰਦੇ ਵੀ ਕਮ ਸੇ ਕਮ ਗੁਰਬਾਣੀ ਚ ਬਾਬਾ ਫਰੀਦ ਦਾ ਜ਼ਿਕਰ ਹੈ ਵੀ ਵੀ ਇੰਨੀ ਲੋਣੀ ਦੇਖਦੇ ਆ ਮਲਕ ਬਹਿਠਾ ਹੈ ਬੀਨਾਂ ਅੱਖਾਂ ਦੇ ਦੇਖਦਿਆਂ ਦੇਖਦਿਆਂ ਮੌਤ ਸਾਹਮਣੇ ਦਿਖਾਈ ਪੈ ਜਾਂਦੀ ਹੈ ਬੜੇ ਬੜੇ ਜਾਣਿਆਂ ਨੇ ਇਹ ਚੀਜ਼ਾਂ ਦੱਸੀਆਂ ਨੇ ਆਪਦੇ ਐਂਡ ਦੀਆਂ ਜਮੀਨ ਦੀ ਆਪਣੇ ਇੱਥੇ ਇੱਕ ਹੋਏ ਨੇ ਫਤੀਗੜ ਸਾਹਿਬ ਜਿਨ੍ਹਾਂ ਨੇ ਸੰਤਾਨਾਂ ਨੇ ਚਲਾਣਾ ਕੀਤਾ ਸੀ ਉਹ ਲੰਬੀ ਦਾੜੀ ਸੀ ਕਾਲਾ ਉਹ ਕਹਿੰਦੇ ਸੀ ਵੀ ਮੈਂ ਗੱਤਕਾ ਖੇਡਦਿਆਂ ਹੋਇਆ ਜਾਊਂਗਾ ਉਹ ਗੱਤਕਾ ਖੇਡਦਿਆਂ ਹੋਏ ਗਏ ਐ ਅੱਛਾ ਹਾਂ ਬਾਣੀ ਦੇ ਹਵਾਲੇ ਨਾਲ ਇਹ ਗੱਲ ਠੀਕ ਜਾਪਦੀ ਹੈ ਤੁਹਾਨੂੰ ਬਾਣੀ ਪਤਾ ਬਿਲਕੁਲ ਪਤਾ ਚੱਲ ਜਾਂਦਾ ਕਿ ਕੋਈ ਬੰਦਾ ਇੰਨਾ ਬ੍ਰह्म ਗਿਆਨੀ ਕਿ ਉਹਨੂੰ ਜਿਹੜਾ ਬੰਦਾ ਮੰ ਜਿਵੇਂ ਆਪਾਂ ਤਾਂ ਕਹਿੰਦੇ ਆ ਕਿ ਸਾਨੂੰ ਪਤਾ ਹੀ ਨਹੀਂ ਕਿਹੜੇ ਪਲ ਮੌਤ ਆਉਣੀ ਹੈ ਪਰ ਜਿਹੜੇ ਬੰਦੇ ਮੌਤ ਨੂੰ ਮੰਨ ਲੈਂਦੇ ਐ ਪਹਿਲਾਂ ਮਰਨ ਕਬੂਲ ਜੀਵਨ ਕੀ ਛਾ ਦਾਸ ਉਹ ਸਭਨਾ ਕੀ ਰੇਣਕਾ ਤਵਾ ਉਹ ہمارے ਪਾਸ ਜਿਹੜੇ ਮੌਤ ਨੂੰ ਮੰਨ ਲੈਂਦੇ ਐ ਉਹ ਬੰਦੇ ਫਿਰ ਉਹਨਾਂ ਨੂੰ ਪਤਾ ਚੱਲ ਜਾਂਦਾ ਵੀ ਅਸੀਂ ਸਰੀਰ ਕਿਹੜੇ ਵੇਲੇ ਛੱਡਣਾ ਹੈ ਉਹ ਤੇ ਇੱਥੋਂ ਤੱਕ ਹੈਗਾ 20 ਜਿਹੜੇ ਬੰਦੇ ਜਿਮੀਦੀ ਹੁਣ ਉਥੇ ਗੁਰੂ ਹਰਰਾਇ ਜੀ ਸਾਹਿਬ ਜਦੋਂ ਕਰਤਾਰਪੁਰ ਸਾਹਿਬ ਮਨਾਰੇ ਸੀ ਸਮਾਗਮ ਤੇ ਇੱਕ ਪੰਡਤ ਉਹਨਾਂ ਦੇ ਕੋਲੇ ਉਹ ਪੰਡਤ ਦਾ ਲੜਕਾ ਮਰ ਗਿਆ ਤੇ ਉਹ ਲੈ ਕੇ ਆਏ ਉਹਨਾਂ ਦੇ ਕੋਲੇ ਤੇ ਉਹ ਸਾਰੇ ਕਹਿਣ ਲੱਗੇ ਜੀ ਜਿਉਂਦਾ ਕਰੋ ਜਿਉਂਦਾ ਕਰੋ ਤੇ ਮਹਾਰਾਜ ਕਹਿੰਦੇ ਵੀ ਇਹ ਤਾਂ ਕੁਦਰਤ ਦੀ ਪਾਣਾ ਫਰ ਸੰਗਤਾਂ हटੀਆਂ ਨਹੀਂ ਜੀ ਕੋਲਤਾ ਹੈਗਾ ਵੀ ਤੁਸੀਂ ਜਿਉਂਦਾ ਕਰੋ ਉਹ ਕਹਿੰਦੇ ਫਿਰ ਜਾਓ ਕੋਈ ਇਹਦੀ ਜਗ੍ਹਾ ਤੇ ਅੱਛਾ ਹਾਂ ਫਿਰ ਭਾਈ ਭਗਤੂ ਦੇ ਅਨਸੰਪਨ ਬਾਬਾ ਜੀਵਨ ਸਿੰਘ ਉਹ ਬਾਹਰ ਜਾ ਕੇ ਉਹ ਥੋੜੀ دیر ਬਾਅਦ ਜਦੋਂ ਦੀਵਾਨ ਦੇ ਵਿੱਚ ਉਹ ਲੜਕਾ ਜਿਉਂਦਾ ਹੋ ਗਿਆ ਤੇ ਉਹ ਕਹਿੰਦੇ ਵੀ ਤੁਸੀਂ ਪਤਾ ਕਰੋ ਵੀ ਕਿਹੜੇ ਬੰਦੇ ਨੇ ਸਰੀਰ ਛੱਡਿਆ ਜਦੋਂ ਦੇਖਿਆ ਵੀ ਭਾਈ ਜੀਵਨ ਸਿੰਘ ਨੇ ਸਰੀਰ ਛੱਡਤਾ ਉਹ ਕਹਿੰਦੇ ਵੀ ਤੁਸੀਂ ਮੇਰਾ ਪੁੱਤਰ ਲੈ ਲਿਆ ਹੂੰ ਵੀ ਬੰਦਾ ਇੱਥੋਂ ਤੱਕ ਵੀ ਹੋ ਸਕਦਾ ਵੀ ਆਪਦੇ ਸਵਾਸ ਕਿਸੇ ਨੂੰ ਦੇ ਦੇਵੇ ਅੱਛਾ ਸਵਾਸਾਂ ਦੀ ਪੂੰਜੀ ਵੀ ਦੇ ਸਕਦਾ ਇਹ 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 ਗੁਰਬਾਣੀ ਦਾ ਹਵਾਲਾ ਹੈ ਜਾਂ ਫਿਰ ਇਹ ਇਹ ਕਿਤੇ ਮਤਲਬ ਇਤਿਹਾਸਿਕ ਘਟਨਾ ਹੈ ਇਤਿਹਾਸਿਕ ਘਟਨਾ ਹੈ ਇਤਿਹਾਸਿਕ ਘਟਨਾ ਹੈ ਮੌਤ ਦਾ ਉਹਨਾਂ ਨੂੰ ਪਤਾ ਚੱਲ ਜਾਂਦਾ ਜਿਹੜੇ ਬੰਦੇ ਨੇ ਜ਼ਮੀਨ ਦੀ ਵੀ ਜਾਂ ਜਮੀਨ ਦੀ ਤੁਸੀਂ ਸੰਤ ਜਰਨੈਲ ਸਿੰਘ ਉਹਨਾਂ ਦਾ ਦੇਖੋ ਕਹਿੰਦੇ ਵੀ ਇਹ ਨਾ ਖਿਆ ਵਹਿਮ ਚ ਪੈ ਜਾਵੀ ਮੈਨੂੰ ਦੋ ਜਾਂ ਇੱਥੇ 20 ਜਾਂ ਹਜ਼ਾਰ ਬੰਦਾ ਆ ਜਾਊਗਾ ਤੇ ਮੈਨੂੰ ਜਿਉਂਦੇ ਨੂੰ ਕੋਈ ਫੜ ਕੇ ਨਹੀਂ ਲਿਜਾ ਸਕਦਾ ਹੂੰ ਉਹ ਇਹ ਗੱਲ ਦੱਸਦੀ ਹੈ ਵੀ ਉਹ ਕਹਿੰਦੇ ਵੀ ਜਿਉਂਦੇ ਜੀ ਮੈਨੂੰ ਕੋਈ ਫੜ ਨਹੀਂ ਸਕਦਾ ਉਹ ਬੰਦੇ ਨੂੰ ਪਤਾ ਹੈ ਵੀ ਜਿਹੜੀ ਉਹਨਾਂ ਦੀ ਰਿਕਾਰਡਿੰਗ ਸੁਣੋ ਤਾਂ ਉਹਨਾਂ ਨੂੰ ਤਾਂ ਪਤਾ ਚੱਲਦਾ ਵੀ ਇਹ ਬੰਦੇ ਨੂੰ ਆਪਣੀ ਮਰਜ਼ੀ ਨਾਲ ਵੀ ਸਰੀਰ त्यागਿਆ ਜਾ ਸਕਦਾ ਮਰਜ਼ੀ ਨਾਲ ਵੀ त्याਗਿਆ ਜਾ ਸਕਦਾ ਇਹ ਵੀ ਗੱਲ ਹੈ ਇਹ ਵੀ ਗੱਲ ਹੈਗੀ ਹੈ ਵਿ ਆਪ ਦੀ ਮਰਜ਼ੀ ਦੇ ਨਾਲ ਜਿਵੇਂ ਕਿਹਾ ਜਾਂਦਾ ਹੈ ਕਿ ਅਸੀਂ ਦੇਖੀਏ ਬਹੁਤ ਸਾਰੇ ਬੋਧੀ ਜਿਹੜੇ ਹਾਂ ਨਹੀਂ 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 ਇਹਦੇ ਬਾਰੇ ਮਸਕੀਨ ਜੀ ਉਹ ਜਿਹੜਾ ਬਾਬੇ ਦੀ ਘਟਨਾ ਸੁਣਾਉਂਦੇ ਜਿੱਥੇ ਰਜਨੀਸ਼ ਵੀ ਆਇਆ ਦੇਖਣ ਵਾਸਤੇ ਉਹ ਬਾਬਾ ਕਹਿੰਦਾ ਵੀ ਉੱਥੇ ਰਹਿੰਦਾ ਸੀਗਾ ਉਹ ਉਹ ਦੱਸਦੇ ਮੈਂ ਕਥਾ ਕਰਦਿਆਂ ਵੀ ਅਗਰ ਵਾਸਤਨ ਸਾਾਸ ਦੀ ਗੁਰਬਾਣੀ ਦੀ ਪੰਕਤੀ ਜਦੋਂ ਮੈਂ ਕੀਤੀ ਵੀ ਸੁਗੰਧੀ ਹੋ ਜਾਂਦੀ ਹੈ ਤੇ ਕਹਿੰਦੇ ਵੀ ਉਹ ਜਿਹੜੇ ਕਾਰ ਸੇ ਵਾਲੇ ਬਾਬਾ ਸੀ ਉਹਨਾਂ ਨੇ ਤਰਕ ਕਰਤਾ ਫਿਰ ਮੈਂ ਉਸ ਥਾਂ ਤੇ ਗਿਆ ਉੱਥੇ ਬਾਬਾ ਰਹਿੰਦਾ ਸੀਗਾ ਇਹ ਦੱਸੋ ਪੂਰੀ ਖੁੱਲ ਕੇ ਦੱਸੋ ਇੱਕ ਬਾਕਾਇਦਾ ਹਿੰਦੁਸਤਾਨ ਟਾਈਮ ਸ਼ੋ ਦੀ ਫੋਟੋ ਝਪੀ ਉਹ ਕਹਿੰਦਾ ਵੀ ਮੈਂ ਉੱਥੇ ਰੱਬਾ ਕਥਾ ਕੀਤੀ ਉੱਥੇ ਨਾ ਗੁਰਬਾਣੀ ਦੀ ਪੰਕਤੀ ਹੈ ਵੀ ਅਗਰ ਵਾਸਤਨ ਸਾਾਸ ਵੀ ਸਰੀਰ ਦੇ ਸਵਾਸ ਪਵਿੱਤਰ ਹੋ ਜਾਂਦੇ ਨੇ ਉਹ ਕਹਿੰਦੇ ਉਹਨਾਂ ਨੇ ਤਰਕ ਕਰਤੀਕਾਰ ਸੇਵਾਲੇ ਬਾਬੇ ਨੇ ਉਹ ਕਹਿੰਦੇ ਵੀ ਸਵਾਸ ਕੱਲੇ ਪਵਿੱਤਰ ਨਹੀਂ ਹੁੰਦੇ ਚੰਦਨ ਦੀ ਸੁਗੰਧ ਆਉਣ ਲੱਗ ਜਾਂਦੀ ਹੈ ਕਿਹੜੇ ਬਾਬੇ ਸੀਗੇ ਕਾਰਸ਼ੇਵਾਲੇ ਜਿਹੜੇ ਉਹਨਾਂ ਦਾ ਨਾਮ ਦੱਸਦੇ ਸੀ ਕਿ ਜਿਨ੍ਹਾਂ ਨੇ ਪਟਨਾ ਸਾਹਿਬ ਸੇਵਾ ਕਰਾਈ ਸੀ ਹੂੰ ਕਹਿੰਦੇ ਫਿਰ ਮੇਰੇ ਮਸਕੀਨ ਜੀ ਨੇ ਕਥਾ ਕੀਤੀ ਹਾਂ ਕੀ ਕਿਹਾ ਉਹਨਾਂ ਨੇ ਉਹਨਾਂ ਨੇ ਗੁਰਬਾਣੀ ਦੀ ਪੰਕਤੀ ਦੀ ਕਥਾ ਕੀਤੀ ਵੀ ਅਗਰ ਵਾਸ ਅਗਰ ਕਹਿੰਦੇ ਨੇ ਚੰਦਨ ਨੂੰ ਹੂੰ ਤਨ ਸਾਸ ਗੁਰਬਾਣੀ ਚ ਪੰਕਤੀ ਇਹ ਵੀ ਚੰਦਨ ਦੀ ਸੁਗੰਧ ਆਉਣ ਲੱਗ ਜਾਂਦੀ ਹੈ ਸਰੀਰ ਤੋਂ ਜਿਹੜਾ ਬੰਦਾ ਪਵਿੱਤਰ ਹੋ ਜਾਂਦਾ ਹੈ ਕਿਰਪਾ ਹੋ ਜਾਂਦੀ ਹੈ ਜੀਤੇ ਤੇ ਮਨੁੱਖ ਚੋਂ ਮਨੁੱਖ ਚ ਤੇ ਉਹ ਕਹਿੰਦੇ ਮੈਂ ਉਹਨੂੰ ਕਰਤਾ ਵੀ ਵੀ ਪਵਿੱਤਰ ਹੋ ਜਾਂਦੇ ਨੇ ਸਾਸ ਸਵਾਸ ਉਹ ਕਹਿੰਦਾ ਨਹੀਂ ਪਵਿੱਤਰ ਨਹੀਂ ਹੁੰਦੇ ਚੰਦਨ ਦੀ ਸੁਗੰਧੀ ਆਉਂਦੀ ਹੈ ਫਿਰ ਉਹਨਾਂ ਨੇ ਬਾਬੇ ਦੀ ਘਟਨਾ ਸੁਣਾਈ ਉਹ ਬਾਬਾ ਰਹਿੰਦਾ ਸੀ ਕਹਿੰਦੇ ਗੁਰਦੁਆਰਾ ਸਾਹਿਬ ਤੇ ਉਹ ਇੱਕ ਦਿਨ ਬਾਬਾ ਉਹਦਾ ਪਤਾ ਨਹੀਂ ਸੀ ਕਿੱਥੋਂ ਆਇਆ ਉਹ ਗੁਰਦੁਆਰੇ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਇੱਕ ਦਿਨ ਉਹ ਸੰਗਤਾਂ ਨੂੰ ਕਹਿੰਦਾ ਵੀ ਕੱਲ ਨੂੰ ਮੈਂ ਚਲੇ ਜਾਣਾ ਤੇ ਸੰਗਤਾਂ ਕਹਿੰਦੀ ਬਈ ਬਾਬਾ ਜੀ ਵੀ ਉਹਨਾਂ ਨੇ ਵੀ ਤੁਸੀਂ ਕਿੱਥੇ ਜਾਣਾ ਨੇ ਕਹਿੰਦਾ ਮੈਂ ਦੁਨੀਆ ਤੋਂ ਹੀ ਚਲੇ ਜਾਣਾ ਉਹ ਕਹਿੰਦਾ ਵੀ ਫਿਰ ਤੁਸੀਂ ਦੱਸੋ ਵੀ ਤੁਹਾਡਾ ਕੀ ਕਰੀਏ ਦਫਨਾਈਏ ਕਿ ਤੁਹਾਡਾ ਸੰਸਕਾਰ ਕਰੀਏ ਉਹ ਕਹਿੰਦਾ ਮੈਂ ਖੁਦ ਸਸਕਾਰ ਕਰੂੰਗਾ ਆਪਦਾ ਉਹ ਕਹਿੰਦੇ ਅਗਲੇ ਦਿਨ ਪੱਤਰਕਾਰ ਵੀ ਆ ਗਏ ਕਹਿੰਦੇ ਵੀ ਉਹ ਬਾਬਾ ਅਗਲੇ ਦਿਨ ਸਹੀ ਟਾਈਮ ਤੇ ਮੱਥਾ ਟੇਕ ਕੇ ਗੁਰਦੁਆਰਾ ਗ੍ਰੰਥ ਸਾਹਿਬ ਦੇ ਸਾਹਮਣੇ ਲੰਮਾ ਪੈ ਗਿਆ ਉਹਦੇ ਸਰੀਰ ਦੇ ਵਿੱਚੋਂ ਅਗਨ ਨਿਕਲੀ ਸਾਰਾ ਸਰੀਰ ਕਹਿੰਦਾ ਉਹਦਾ ਜਲ ਗਿਆ ਪਰ ਜਿਹੜਾ ਥੱਲੇ ਕਾਰਪਟ ਸੀ ਉਹ ਬਿਲਕੁਲ ਨਹੀਂ ਜਲਿਆ ਤੇ ਕਹਿੰਦੇ ਵੀ ਕਈ ਉਹ ਤਿੰਨ ਹਫਤਾ ਦੋ ਹਫਤੇ ਤੱਕ ਪੂਰੀ ਚੰਦਨ ਦੀ ਸੁਗੰਧ ਆਉਂਦੀ ਰਹੀ ਗੁਰਦੁਆਰਾ ਸਾਹਿਬ ਚੋਂ ਕਈ ਮਹੀਨਿਆਂ ਤੱਕ ਹੋ ਰਹੀ ਉਹ ਘਟਨਾ ਉਹਨਾਂ ਲੋਕਾਂ ਨੇ ਰਜਨੀਸ਼ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਹਿੰਦਾ ਵੀ ਜਿਹੜੇ ਹਿਮਾਲਿਆ ਦੇ ਵਿੱਚ ਸਾਧੂ ਸੀਗੇ ਉਹ ਬ੍ਰह्म ਅਗਨੀ ਕੱਢ ਕੇ ਕਹਿੰਦੇ ਆਪਦੇ ਸਰੀਰ ਦਾ ਜਿਹੜਾ ਸਸਕਾਰ ਇਸ ਤਰ੍ਹਾਂ ਕਰਦੇ ਸੀ ਵੀ ਜਿਹੜੇ ਮੈਦਾਨੀ ਇਲਾਕੇ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਸਿੱਖ ਨੇ ਇਹ ਕਾਰਨਾਮਾ ਕੀਤਾ ਇਹ ਵੀ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇਸੇ ਤਰੀਕੇ ਨਾਲ ਜੋਤੀ ਜੋਤ ਸਮਾਏ ਹੋਣ ਬਿਲ ਉਹਨਾਂ ਦੇ ਬਾਰੇ ਵੀ ਹਾਂ ਉਹ ਜਿਹੜੀਆਂ ਜਿਹੜੀਆਂ ਕਈ ਤਰ੍ਹਾਂ ਦੀਆਂ ਕਥਾਵਾਂ ਨੇ ਵੀ ਉਹ ਜੀ ਉਹਨਾਂ ਨੂੰ ਬਾਅਦ ਪੂਨੇ ਉਹ ਜਿਹੜੇ ਦੋ ਜਣਾਂ ਨੂੰ ਕੱਢਿਆ ਜੇਲ੍ਹ ਦੇ ਵਿੱਚ ਉਹਨਾਂ ਨੂੰ ਦਰਸ਼ਨ ਦਿੱਤੇ ਘੋੜੇ ਤੇ ਸੀ ਉਹ ਗੁਰਦੁਆਰਾ ਸਾਹਿਬ ਬਣੇ ਨੇ ਉਹਨਾਂ ਦੇ ਜਦੋਂ ਆਪਾਂ ਬੇਦਰ ਨੂੰ ਜਾਈਏ ਹੂੰ ਰਸਤੇ ਦੇ ਵਿੱਚ ਤਾਂ ਇਹ ਪੋਸੀਬਲ ਹੈ ਕਿ ਮਨੁੱਖ ਇਸ ਅਵਸਥਾ ਤੱਕ ਪਹੁੰਚ ਸਕਦਾ ਹੈ ਵੀ ਉਹ ਆਪਣੇ ਸਰੀਰ ਦਾ ਸੰਸਕਾਰ ਵੀ ਉਹਦਾ ਆਪੇ ਹੋ ਜੇ ਆਪੇ ਹੋ ਜਾਏ ਔਰ ਉਹ ਉਹ ਜਿਹੜਾ ਬ੍ਰਹਮ ਅਗਨੀ ਦੇ ਨਾਲ ਹਾਂ ਇਹ ਚੀਜ਼ ਵੀ ਪੋਸੀਬਲ ਹੈ ਪਰ ਅਗਲੇ ਉਹਦੀ ਜੇ ਉਹਦੀ ਇੱਛਾ ਹੋਵੇ ਵੀ ਆਪਾਂ ਇਸ ਤਰ੍ਹਾਂ ਨਾਲ ਸਰੀਰ ਛੱਡਣਾ ਉਹ ਕਹਿੰਦੇ ਵੀ ਬੜੇ ਸਾਧੂ ਕਰ ਲੈਂਦੇ ਸੀ ਇਸ ਤਰ੍ਹਾਂ ਦੇ ਨਾਲ ਪਹਿਲਾਂ ਦੇ ਵਿੱਚ ਬਹੁਤ ਧੰਨਵਾਦ ਤੁਸੀਂ ਮਸਕੀਨ ਸਾਹਿਬ ਬਾਰੇ ਇੰਨੀਆਂ ਗੱਲਾਂ ਔਰ ਇਸ ਬਾਰੇ ਸਾਨੂੰ ਦੱਸਿਆ ਆਖਰ ਦੇ ਵਿੱਚ ਜਾਂਦੇ ਹੋਏ ਜੇ ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਹੋ ਤੁਸੀਂ ਨਹੀਂ ਬਸ ਉਹਨਾਂ ਯਾਦਾਂ ਦਾ ਭਾਈ ਸਾਹਿਬ ਜਿਹੜਾ ਬੰਦਾ ਹੁਣ ਇੰਨਾ ਮਹਾਨ ਹੋਵੇ ਇੰਨੀ ਉਹਦੀ ਆਬਾ ਦੀ ਉਹਨਾਂ ਦੀ ਇੰਨੀ ਨਰਜੈਟਿਕ ਹੋਵੇ ਉਹਦੀਆਂ ਯਾਦਾਂ ਤਾਂ ਹਮੇਸ਼ਾ ਰਹਿੰਦੀਆਂ ਉਸ ਚੀਜ਼ ਦੀਆਂ ਵੀ ਸਾਰੀਆਂ ਜਿੰਨਾ ਟਾਈਮ ਹੁੰਦਾ ਵੀ ਉਹ ਬੜਾ ਵਧੀਆ ਟਾਈਮ ਸੀ ਕਈ ਵਾਰ ਉਹਨਾਂ ਦੇ ਮਗਰ ਨਾ ਉਹ ਵਹਿਣ ਲੱਗਿਆ ਉਹਨਾਂ ਦੇ ਮਗਰ ਵਾਜਾ ਲਾ ਕੇ ਵਾਜੇ ਨੂੰ ਸਪੋਰਟ ਕਰਨੀ ਬੜਾ ਉਹ ਮੈਨੂੰ ਇੱਕ ਉਹ ਬਸ ਉਹ ਬੜੀਆਂ ਯਾਦਾਂ ਰਹਿੰਦੀਆਂ ਮਨ ਦੇ ਵਿੱਚ ਵੀ ਫਲਾਨੀ ਥਾਂ ਤੇ ਆਏ ਫਲਾਨੀ ਥਾਂ ਤੇ ਆਏ ਸਾਰਾ ਕੱਲਾ ਕੱਲਾ ਯਾਦ ਰਹਿੰਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ